ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ, ਉਹ ਵੀਡੀਓ ਲਈ ਭੈਣਾਂ ਦੀ ਬਹੁਤ ਰਿਕੁਐਸਟ ਆ ਰਹੀ ਸੀਗੀ, ਕਿਉਂਕਿ ਜਿਸ ਹਿਸਾਬ ਨਾਲ ਆਪਾਂ ਕਟਿੰਗ ਕਰਨੀ ਦੱਸਦੇ ਆ ਨਾ ਲਾਈਨਿੰਗ ਵਾਲੇ ਸੂਟ ਦੀ, ਮਤਲਬ ਉਹ ਅੱਧਾ ਇੰਚ ਵੱਧ ਰੱਖਦੇ ਆ ਲਾਈਨਿੰਗ ਹਨਾ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਅੱਜ ਇਹਦੀ ਸਟਿਚਿੰਗ ਕਰਨਾ ਦੱਸਾਂਗੇ। ਠੀਕ ਹੈ ਜੀ, ਕਿਵੇਂ ਜਿੱਦਾਂ ਆਪਾਂ ਹੁਣ ਇਹ ਵਾਲੀ ਲਾਈਨਿੰਗ ਹੈਗੀ, ਆਪਾਂ ਇਹ ਪੈਰ ਪੈਰ ਦੀ ਜਾਂ ਅੱਧਾ ਇੰਚ ਦੀ ਆਪਾਂ ਵੱਧ ਰੱਖ ਲੈਂਦੇ ਆ ਹਨਾ, ਇਹਨੂੰ ਆਪਾਂ ਕਿਵੇਂ ਸੈੱਟ ਕਰਨਾ। ਤੇ ਮੈਂ ਕਟਿੰਗ ਵਾਲੀਆਂ ਵੀਡੀਓ ਦੇ ਵਿੱਚ ਦੱਸਿਆ ਹੁੰਦਾਗਾ ਕਿ ਇਹ ਅੱਧਾ ਇੰਚ ਵੱਧ ਰੱਖਣੀ ਹੁੰਦੀ ਆ ਲਾਈਨਿੰਗ, ਤਾਂ ਕਿ ਨੀਚੇ ਵਾਲੀ ਲਾਈਨਿੰਗ ਦੇ ਵਿੱਚ ਖਿੱਚ ਨਾ ਪਵੇ ਤੇ ਉੱਪਰ ਵਾਲਾ ਕੱਪੜਾ ਜਿਹੜਾ ਉਹਦੇ ਵਿੱਚ ਫਲਾਵਟ ਨਾ ਹੋਵੇ। ਠੀਕ ਹੈ, ਅੱਜ ਮੈਂ ਤੁਹਾਨੂੰ ਇਹਦੀ ਸਟਿਚਿੰਗ ਕਰਨੀ ਦੱਸੂਗੀ ਕਿ ਕਿੱਦਾਂ ਆਪਾਂ ਇਹਨੂੰ ਪਰਫੈਕਟ ਤਰੀਕੇ ਨਾਲ ਸਟਿਚ ਕਰ ਸਕਦੇ ਆ। ਤੇ ਦੇਖੋ ਜਿਹੜੀਆਂ ਆਪਾਂ ਪਲੇਟਸ ਪਾਉਣੇ ਹੁੰਨੇ ਆਗੇ ਹਨਾ, ਤੇ ਉਹ ਵੀ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਕਿ ਤੁਸੀਂ ਸੂਟ ਦੇ ਸਿੱਧੇ ਵਾਲੇ ਪਾਸੇ ਲਾਉਣੀ ਆ ਉਹਦੀ ਨਿਸ਼ਾਨੀ। ਤੇ ਅੱਜ ਮੈਂ ਤੁਹਾਨੂੰ ਪਲੇਟਾਂ ਵੀ ਅਟੈਚ ਕਰਨੀਆਂ ਦੱਸੂਗੀ ਕਿ ਕਿਵੇਂ ਤੁਸੀਂ ਇਹਨੂੰ ਪਰਫੈਕਟ ਤਰੀਕੇ ਨਾਲ ਅਟੈਚ ਕਰ ਸਕਦੇ ਹੋ ਤੇ ਇਹਦਾ ਰੀਜ਼ਨ ਕੀ ਆ ਕਿ ਆਪਾਂ ਉੱਪਰ ਵਾਲੀ ਸਾਈਡ ਜਿਹੜੀਆਂ ਹੁੰਦੀਆਂ ਨੇ ਉਹ ਪਲੇਟਾਂ ਪਾਉਣੇ ਆ। ਠੀਕ ਆ, ਇਹਦਾ ਰੀਜ਼ਨ ਸਭ ਤੋਂ ਵੱਡਾ ਤਾਂ ਇਹੀ ਹੁੰਦਾ ਕਿ ਜੇ ਆਪਾਂ ਇਹ ਪਲੇਟਾਂ ਲਾਈਨਿੰਗ ਦੇ ਉੱਪਰ ਪਾ ਲਈਏ ਨਾ, ਫਿਰ ਕੀ ਹੁੰਦਾਗਾ ਕਿ ਸਾਡੇ ਉੱਪਰ ਵਾਲੇ ਕੱਪੜੇ ਦੇ ਵਿੱਚ ਨਾ ਫਲਾਵਟ ਹੋਣ ਲੱਗ ਜਾਂਦੀ ਹੈ, ਕੱਪੜਾ ਜਿਹੜਾ ਹੁੰਦਾ ਉਹ ਅਟੈਚ ਨਹੀਂ ਹੁੰਦਾ ਤੇ ਜਿਹੜੀ ਨੀਚੇ ਵਾਲੀ ਲਾਈਨਿੰਗ ਆ ਉਹ ਵਿੰਗੀ ਟੇਢੀ ਚਲੀ ਜਾਂਦੀ ਹੁੰਦੀ ਆ। ਇਸੇ ਲਈ ਕਿਉਂਕਿ ਦੇਖੋ ਹੁਣ ਜਦੋਂ ਇਹ ਸੂਟ ਦੀ ਫਿਟਿੰਗ ਆਉਣੀ ਆ ਹਨਾ, ਇਹ ਆਪਾਂ ਨੂੰ ਸਾਹਮਣੇ ਤੋਂ ਪਰਫੈਕਟ ਲੱਗਣੀਆਂ ਚਾਹੀਦੀਆਂ ਨੇ ਜਿਹੜੀਆਂ ਆਪਣੀਆਂ ਪਲੇਟਸ ਨੇਗੀਆਂ, ਇਸ ਲਈ ਮੈਂ ਇਹ ਫਰੰਟ ਵਾਲੀ ਸਾਈਡ ਤੇ ਪਾਉਣੀ ਹੁੰਦੀ ਆ, ਸਿੱਧੇ ਵਾਲੇ ਪਾਸੇ। ਤੇ ਮੈਂ ਅੱਜ ਤੁਹਾਨੂੰ ਅਟੈਚ ਕਰਨੀਆਂ ਦੱਸੂਗੀ ਕਿ ਇਹ ਪਲੇਟਸ ਤੁਸੀਂ ਕਿਵੇਂ ਪਰਫੈਕਟ ਤਰੀਕੇ ਨਾਲ ਅਟੈਚ ਕਰ ਸਕਦੇ ਹੋ। ਠੀਕ ਹੈ ਜੀ, ਚਲੋ ਆਪਾਂ ਸ਼ੁਰੂ ਕਰਦੇ ਆ ਵੀਡੀਓ, ਕਿਵੇਂ ਆਪਾਂ ਲਾਈਨਿੰਗ ਅਟੈਚ ਕਰਨੀ ਆ ਤੇ ਗਲੇ ਵਗੈਰਾ ਇਹਦੇ ਕਿੱਦਾਂ ਅਟੈਚ ਕਰਨੇ ਨੇ, ਮੈਂ ਸਾਰਾ ਤੁਹਾਨੂੰ ਅੱਜ ਦੱਸੂਗੀ ਵੀਡੀਓ ਦੇ ਵਿੱਚ। ਚਲੋ ਜੀ ਆਪਾਂ ਸ਼ੁਰੂ ਕਰਦੇ ਆ ਵੀਡੀਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਬੈਕ ਵਾਲੇ ਗਲੇ ਦੀ ਕਟਾਈ ਕਰਾਂਗੇ। ਤੁਸੀਂ ਇਹ ਬਰੋਡ ਸਿਰਫ ਸਵਾ ਕੁ ਦੋ ਰੱਖਿਆ ਕਰੋ, ਠੀਕ ਹੈ, ਕਿਉਂਕਿ ਨਾ ਇਹ ਪਾਉਣ ਤੋਂ ਬਾਅਦ ਗਲਾ ਫੈਲ ਜਾਂਦਾ ਹੁੰਦਾ, ਫਿਰ ਸਾਡੇ ਮੋਢੇ ਜਿਹੜੇ ਹੈਗੇ ਨੇ ਉਹ ਡਿੱਗਣ ਲੱਗ ਜਾਂਦੇ ਹੁੰਦੇ ਨੇ। ਤੇ ਸਾਢੇ ਛੇ ਇੰਚ ਇਹ ਲੰਬਾ ਜੀ ਗਲਾ, ਸਾਢੇ ਛੇ ਇੰਚ ਤੇ ਮੈਂ ਕਟਾਈ ਕਰੂੰਗੀ, ਤੁਸੀਂ ਸੱਤ ਵੀ ਰੱਖ ਸਕਦੇ ਹੋ। ਤੇ ਤੁਸੀਂ ਏਦਾਂ ਨਾ ਇੱਕ ਬਾਕਸ ਜਿਹਾ ਬਣਾ ਲੈਣਾ ਬਸ, ਤੇ ਫਿਰ ਉਹਦੇ ਵਿੱਚ ਇਹਦੀ ਗੁਲਾਈ ਪਾਉਣੀ ਹੁੰਦੀ ਆ ਨਾਰਮਲ ਜੀ, ਕਿਉਂਕਿ ਪਾਉਣ ਤੋਂ ਬਾਅਦ ਇਹਨੇ ਫੈਲ ਹੀ ਜਾਣਾ ਹੁੰਦਾ ਗਲੇ ਨੇ, ਇਹਨੂੰ ਜ਼ਿਆਦਾ ਨਾ ਚੌੜਾ ਕਰਿਆ ਕਰੋ ਤੁਸੀਂ। ਤੇ ਦੇਖੋ ਜਿਹੜੀ ਇਹਦੀ ਚੌੜਾਈ ਹੈਗੀ ਆ, ਇਹਨੂੰ ਆਪਾਂ ਏਦਾਂ ਨਹੀਂ ਦੇਣੀ ਹੁੰਦੀ, ਜਿਹੜੀ ਉੱਪਰੋਂ ਗੁਲਾਈ ਦੇਣੀ ਆ ਬਾਹਰਲੇ ਪਾਸੇ ਨੂੰ ਨਹੀਂ ਦੇਣੀ ਹੁੰਦੀ, ਇਹਦੀ ਗੁਲਾਈ ਜਿਹੜੀ ਹੈਗੀ ਆ ਉਹ ਆਪਾਂ ਅੰਦਰਲੇ ਵਾਲੇ ਪਾਸੇ ਨੂੰ ਹੀ ਏਦਾਂ ਸਿੱਧੀ ਜਿਹੀ ਕਰਕੇ ਦੇਣੀ ਹੁੰਦੀ ਆ, ਨਹੀਂ ਤਾਂ ਫਿਰ ਇਹ ਜ਼ਿਆਦਾ ਚੌੜਾ ਹੋ ਜਾਂਦਾ। ਤੇ ਬਸ ਹੁਣ ਦੇਖੋ ਜਿੰਨੀ ਕੁ ਮੈਂ ਬਾਕਸ ਦੇ ਅੰਦਰ ਅੰਦਰ ਗੁਲਾਈ ਦਿੱਤੀ ਆ ਨਾ, ਤੁਸੀਂ ਇੰਨੀ ਕੁ ਹੀ ਗੁਲਾਈ ਪਾਉਣੀ ਆ ਇਹਦੇ ਵਿੱਚ। ਦੇਖੋ ਇਹ ਬਸ ਇੰਨਾ ਕੁ ਚੌੜਾ ਹੋਊਗਾ ਤੇ ਫਿਰ ਸਾਡਾ ਗਲਾ ਜਿਹੜਾ ਹੈਗਾ ਉਹ ਫੈਲੂਗਾ ਨਹੀਂ। ਦੇਖੋ ਐਂ ਕਰਕੇ ਹੁਣ ਆਪਾਂ ਕੀ ਕਰਨਾ, ਜਿਹੜੀ ਆਪਣੀ ਲਾਈਨਿੰਗ ਆ ਜਿਹੜੀ ਆਪਾਂ ਅੱਧਾ ਅੱਧਾ ਇੰਚ ਵੱਧ ਰੱਖੀ ਹੋਈ ਆ ਨਾ ਨੀਚੇ, ਉਹ ਤੇ ਆਪਾਂ ਏਦਾਂ ਕਰਕੇ ਪੈਰ ਪੈਰ ਦੀ ਸਿਲਾਈ ਲਾ ਲੈਣੀ ਆ, ਠੀਕ ਆ। ਪਹਿਲਾਂ ਫਿਰ ਆਪਾਂ ਇਹਨੂੰ ਜਦੋਂ ਆਪਣਾ ਪੂਰਾ ਸੂਟ ਸਟਿਚ ਹੋ ਗਿਆ, ਆਪਾਂ ਇਹ ਸਿਲਾਈ ਨੂੰ ਆਪਾਂ ਉਧੇੜ ਦੇਵਾਂਗੇ, ਠੀਕ ਹੈ। ਇਹ ਬਸ ਸਿਰਫ ਆਪਾਂ ਢਿੱਲ ਦੇਣ ਵਾਸਤੇ ਆਪਾਂ ਕੱਪੜਾ ਜਿਹੜਾ ਹੈਗਾ ਇਹ ਵੱਧ ਰੱਖਣਾ, ਇਸੇ ਕਰਕੇ ਆਪਾਂ ਪਹਿਲਾਂ ਇਹ ਤੇ ਸਿਲਾਈ ਲਗਾ ਲਈ, ਠੀਕ ਹੈ ਜੀ। ਤੁਸੀਂ ਧੁਰ ਤੱਕ ਸਿਲਾਈ ਲਗਾ ਲਓ, ਤੁਸੀਂ ਦੇਖ ਸਕਦੇ ਹੋ, ਦੇਖੋ ਮੈਂ ਪੈਰ ਪੈਰ ਤੋਂ ਵੀ ਘੱਟ ਮਾਰੀ ਆ ਸਿਲਾਈ, ਠੀਕ ਹੈ। ਬਾਅਦ ਚੋਂ ਇਹ ਉਧੜ ਜਾਂਦੀ ਹੁੰਦੀ ਆ ਸਿਲਾਈ ਇਹ। ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਇਹ ਸਿਲਾਈ ਮਾਰੀ ਆਪਾਂ ਇਹਨੂੰ ਨੀਚੇ ਵਾਲੀ ਸਾਈਡ ਰੱਖਣਾ ਆਪਾਂ, ਤਾਂ ਕਿ ਆਪਾਂ ਇਹਨੂੰ ਬਾਅਦ ਚੋਂ ਉਧੇੜ ਸਕੀਏ, ਠੀਕ ਹੈ। ਜੇ ਅੰਦਰ ਵਾਲੀ ਸਾਈਡ ਹੋ ਗਈ ਫਿਰ ਇਹ ਉਧੜਨੀ ਨਹੀਂ ਹੈਗੀ ਆਪਣੇ ਤੋਂ।
ਤੇ ਹੁਣ ਆਪਾਂ ਇਦਾਂ ਜਿਹੜਾ ਗਲਾ ਕਟਿੰਗ ਕੀਤਾ, ਮੋਢੇ ਜੋੜ ਲੈਣੇ ਨੇ ਆਪਾਂ। ਮੋਢਿਆਂ ਵਾਲੀ ਸਾਈਡ ਤੋਂ ਹੀ ਆਪਾਂ ਲਾਈਨਿੰਗ ਜਿਹੜੀ ਹੈਗੀ ਉਹ ਅਟੈਚ ਕਰਨੀ ਸ਼ੁਰੂ ਕਰਨੀ ਹੁੰਦੀ ਹੈ, ਫਿਰ ਇਹ ਸਹੀ ਤਰੀਕੇ ਨਾਲ ਜੜੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਤੁਸੀਂ ਗਲਾ ਜਿਹੜਾ ਹੈਗਾ ਉਹ ਬੈਕ ਵਾਲੀ ਸਾਈਡ ਦਾ ਪਹਿਲਾਂ ਹੀ ਕੱਟ ਲਿਆ ਕਰੋ, ਕਿਉਂਕਿ ਲਾਈਨਿੰਗ ਵਾਲੇ ਸੂਟ ਵਿੱਚ ਨਾ ਜਦੋਂ ਜੜੀ ਜਾਂਦੀ ਹੈ ਲਾਈਨਿੰਗ, ਫਿਰ ਗਲਾ ਕਟਿੰਗ ਕਰਨਾ ਔਖਾ ਹੋ ਜਾਂਦਾ। ਜੇ ਬੁਕਰਮ ਵਾਲਾ ਬਣਾਉਣਾ ਉਹ ਤੁਹਾਡੀ ਅਲੱਗ ਗੱਲ ਆ, ਠੀਕ ਹੈ, ਉਹ ਉਹਦੇ ਵਿੱਚ ਤੁਸੀਂ ਜੋੜ ਸਕਦੇ ਹੋ ਪਹਿਲਾਂ। ਹੁਣ ਜਿੱਧਰੋਂ ਆਪਾਂ ਸੂਟ ਦੀ ਫਿਟਿੰਗ ਦੇਣੀ ਆ, ਆਪਾਂ ਉਧਰਲੇ ਪਾਸੇ ਲਾਈਨਿੰਗ ਅਟੈਚ ਕਰਨੀ ਸ਼ੁਰੂ ਕਰਨੀ ਆ। ਪਹਿਲਾਂ ਪਹਿਲਾਂ ਆਪਾਂ ਮੋਢਿਆਂ ਵਾਲੀ ਜਿਹੜੀ ਗੁਲਾਈ ਆ ਉਹਦੇ ਤੋਂ ਨਹੀਂ ਅਟੈਚ ਕਰਨੀ ਲਾਈਨਿੰਗ। ਤੁਸੀਂ ਇੱਦਾਂ ਦੇਖੋ, ਕੱਪੜਾ ਬਿਲਕੁਲ ਇਕਸਾਰ ਰੱਖ ਕੇ ਇਹਦੀ ਨੀਚੇ ਤੱਕ ਸਿਲਾਈ ਲਗਾ ਲਓ ਤੇ ਚਾਰ ਪੰਜ ਇੰਚ ਤੁਸੀਂ ਛੱਡ ਲਓ, ਕਿਉਂਕਿ ਹਜੇ ਆਪਾਂ ਲਾਈਨਿੰਗ ਫੋਲਡ ਕਰਨੀ ਆ ਨਾ ਨੀਚੋਂ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਦੂਸਰੀ ਸਾਈਡ ਵੀ ਤੁਸੀਂ ਇਦਾਂ ਹੀ ਅਟੈਚ ਕਰ ਲਿਓ, ਠੀਕ ਹੈ ਜੀ। ਮੈਂ ਇਹ ਵੀਡੀਓ ਦੇ ਵਿੱਚ ਪਾਉਂਦੀ ਨਹੀਂ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਜਿਵੇਂ ਮੈਂ ਦੂਸਰੀ ਸਾਈਡ ਦੱਸਿਆ ਤੁਸੀਂ ਉਦਾਂ ਹੀ ਜੋੜ ਲਿਓ। ਤੇ ਹੁਣ ਜਿਹੜੀ ਦੇਖੋ ਜਿਹੜੀ ਆਪਾਂ ਵਿੱਚ ਇਹ ਢਿੱਲ ਰੱਖੀ ਆ ਲਾਈਨਿੰਗ ਦੇ, ਇਹ ਬਹੁਤ ਜ਼ਰੂਰੀ ਹੁੰਦੀ ਆ ਦੇਣੀ, ਠੀਕ ਆ। ਫਿਰ ਆਪਣੇ ਸੂਟ ਦੀ ਜਿਹੜੀ ਫਿਟਿੰਗ ਆ ਬਿਲਕੁਲ ਪਰਫੈਕਟ ਆਉਂਦੀ ਆ, ਖਿੱਚ ਨਹੀਂ ਪੈਂਦੀ ਉਹਦੇ ਵਿੱਚ। ਤੇ ਹੁਣ ਆਪਾਂ ਇਦਾਂ ਹੀ ਮੋਢਿਆਂ ਵਾਲੀ ਸਿਲਾਈ ਲਾ ਲੈਣੀ ਆ, ਉਹਦੇ ਨਾਲ ਲਾਈਨਿੰਗ ਆਪਾਂ ਅਟੈਚ ਕਰ ਲੈਣੀ ਆ। ਤੁਸੀਂ ਉੱਪਰ ਵਾਲਾ ਕੱਪੜੇ 'ਚ ਥੋੜਾ ਜਿਹਾ ਕਸਾਵ ਰੱਖਣਾ ਹੁੰਦਾ ਤੇ ਜਿਹੜੀ ਲਾਈਨਿੰਗ ਹੁੰਦੀ ਆ ਉਹਦੇ 'ਚ ਢਿੱਲ ਦੇਣੀ ਹੁੰਦੀ ਆ ਥੋੜੀ ਜਿਹੀ, ਠੀਕ ਹੈ। ਫਿਰ ਮੋਢਿਆਂ ਦੇਖੋ ਸਿਲਾਈ ਬਿਲਕੁਲ ਪਰਫੈਕਟ ਵੱਜੀ ਆ, ਕੋਈ ਝੋਲ ਵਗੈਰਾ ਨਹੀਂ ਆ ਰਿਹਾ ਹੈਗਾ ਆਪਣੀ ਲਾਈਨਿੰਗ ਦੇ ਵਿੱਚ ਨਾ ਕੱਪੜੇ ਦੇ ਵਿੱਚ। ਤੇ ਇਦਾਂ ਹੀ ਤੁਸੀਂ ਦੂਸਰੀ ਵਾਲੀ ਸਾਈਡ ਵੀ ਅਟੈਚ ਕਰ ਲਓ ਲਾਈਨਿੰਗ ਨਾਲ ਮੋਢਾ, ਠੀਕ ਹੈ। ਜੇ ਲਾਈਨਿੰਗ ਵੱਧ ਘੱਟ ਜਾਵੇ ਤਾਂ ਬਾਅਦ ਚੋਂ ਛਾਂਟੀ ਵੀ ਕਰ ਸਕਦੇ ਹੋ ਤੁਸੀਂ ਉਹਦੀ। ਤੇ ਦੇਖੋ ਹੁਣ ਆਪਣੀ ਲਾਈਨਿੰਗ ਜਿਹੜੀ ਹੈਗੀ ਆ ਉਹ ਬਸ ਥੋੜੀ ਜਿਹੀ ਹੀ ਢਿੱਲ ਆ ਜਿੰਨੀ ਕੁ ਆਪਾਂ ਦਿੱਤੀ ਹੋਈ ਆ, ਬਾਕੀ ਆਪਣੀ ਪਰਫੈਕਟ ਜੜੀ ਗਈ ਆ ਸਾਰੀ ਲਾਈਨਿੰਗ, ਠੀਕ ਹੈ ਜੀ। ਬਸ ਇੰਨੀ ਕੁ ਢਿੱਲ ਰੱਖਿਆ ਕਰੋ ਤੁਸੀਂ ਨੀਚੇ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਜਿਹੜਾ ਆਪਣਾ ਗਲਾ ਹੈਗਾ ਉਹਨੂੰ ਆਪਾਂ ਲਾਈਨਿੰਗ ਦੇ ਨਾਲ ਅਟੈਚ ਕਰ ਲੈਣਾ ਜਿਵੇਂ ਜਿਵੇਂ ਆਪਾਂ ਕਟਿੰਗ ਕੀਤੀ ਹੋਈ ਆ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਲੀਰ ਵਗੈਰਾ ਲਾਉਣੀ ਆ ਨਾ ਗਲੇ ਤੇ, ਫਿਰ ਫਿਨਿਸ਼ਿੰਗ ਨਾਲ ਲੱਗ ਜਾਂਦੀ ਹੁੰਦੀ ਆ, ਫਿਰ ਨੀਚੇ ਵਾਲਾ ਕੱਪੜਾ ਛੁੱਟਦਾ ਨਹੀਂ ਹੁੰਦਾ ਲਾਈਨਿੰਗ ਵਾਲਾ ਆਪਣਾ। ਪਹਿਲਾਂ ਹੀ ਅਟੈਚ ਕਰ ਲਿਆ ਕਰੋ ਤੁਸੀਂ ਇਹਨੂੰ ਨਾਲ, ਠੀਕ ਹੈ। ਦੇਖੋ ਜੇ ਹੁਣ ਆਪਾਂ ਜਿਹੜੀ ਵਿੱਚ ਆਪਣਾ ਲਾਈਨਿੰਗ ਦਾ ਕੱਪੜਾ ਹੈਗਾ ਉਹਨੂੰ ਆਪਾਂ ਕਟਿੰਗ ਕਰ ਦੇਵਾਂਗੇ, ਠੀਕ ਹੈ। ਇਹਨੂੰ ਤੁਸੀਂ ਫਿਨਿਸ਼ਿੰਗ ਦੇ ਨਾਲ ਕਟਿੰਗ ਕਰ ਲਓ, ਫਿਰ ਆਪਣੀ ਜਿਹੜਾ ਕੱਪੜਾ ਵਗੈਰਾ ਹੁੰਦਾ ਜੜਨਾ ਉਹ ਸੌਖਾ ਹੋ ਜਾਂਦਾ, ਲੀਰ ਵਗੈਰਾ ਲਾਉਣੀ ਸੌਖੀ ਹੋ ਜਾਂਦੀ ਆ। ਬਸ ਤੁਸੀਂ ਇਦਾਂ ਸਾਰੇ ਪਾਸੇ ਪਹਿਲਾਂ ਲਾਈਨਿੰਗ ਨੂੰ ਅਟੈਚ ਕਰ ਲਿਆ ਕਰੋ, ਫਿਰ ਇਹ ਬਿਲਕੁਲ ਸੌਖਾ ਹੋ ਜਾਂਦਾ ਸੂਟ ਸਿਉਣਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਕੀ ਕਰਨਾਗਾ, ਪਹਿਲਾਂ ਆਪਾਂ ਕੱਪੜੇ ਦੇ ਜਿਹੜੇ ਵਲ ਨੇ ਉਹ ਸਾਰੇ ਐ ਨੀਚੇ ਵਾਲੀ ਸਾਈਡ ਨੂੰ ਕੱਢ ਲੈਣੇ ਨੇ। ਇਹ ਏਦਾਂ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉੱਪਰ ਵਾਲੇ ਪਾਸੇ ਨਾ ਝੋਲ ਪੈਣ ਲੱਗ ਜਾਣਗੇ ਤੁਹਾਡੇ ਕੱਪੜੇ ਦੇ ਵਿੱਚ। ਫਿਰ ਤੁਸੀਂ ਦੋਨੇ ਪਾਸੇ ਏਦਾਂ ਫੜ ਕੇ ਲਾਈਨਿੰਗ ਨੂੰ ਸੈੱਟ ਕਰ ਲੈਣਾ ਨੀਚੇ ਵਾਲੇ ਪਾਸੇ, ਤਾਂ ਕਿ ਜਿਹੜੀ ਲਾਈਨਿੰਗ ਆ ਉਹ ਬਰਾਬਰ ਬਰਾਬਰ ਹੋ ਜੇ ਦੋਨਾਂ ਵਾਲੀ ਸਾਈਡ, ਠੀਕ ਹੈ। ਫਿਰ ਏਦਾਂ ਸੈਂਟਰ ਦੇ ਵਿੱਚ ਤੁਸੀਂ ਇੱਕ ਸਿਲਾਈ ਜ਼ਰੂਰ ਲਗਾਉਣੀ ਆ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਤੁਸੀਂ ਕਰੀਜ ਬਣਾ ਲਿਆ ਕਰੋ, ਫਿਰ ਇਹ ਸਿਲਾਈ ਲਾਉਣੀ ਬਿਲਕੁਲ ਸੌਖੀ ਹੋ ਜਾਂਦੀ ਆ। ਉਹ ਤੇ ਤੁਸੀਂ ਇਹ ਸਿਲਾਈ ਨੂੰ ਪਲੇਟਾਂ ਤੋਂ ਨੀਚੇ ਤੱਕ ਲੈ ਕੇ ਜਾਣਾ, ਉਹ ਚਾਹੋ ਤਾਂ ਤੁਸੀਂ ਨੀਚੇ ਤੱਕ ਵੀ ਲੈ ਕੇ ਜਾ ਸਕਦੇ ਹੋ ਸਿਲਾਈ ਨੂੰ, ਪਰ ਮੈਂ ਪਲੇਟਾਂ ਤੱਕ ਹੀ ਰੱਖੂੰਗੀ ਇਹਨੂੰ, ਠੀਕ ਹੈ। ਹੁਣ ਦੇਖੋ ਆਪਣੇ ਪਲੇਟਾਂ ਪਾਉਣੀਆਂ ਬਿਲਕੁਲ ਆਸਾਨ ਹੋ ਜਾਣਗੀਆਂ। ਆਪਾਂ ਕੀ ਕਰਨਾ, ਜਿਵੇਂ ਜਿਵੇਂ ਆਪਣੇ ਪਲੇਟਾਂ ਦੇ ਨਿਸ਼ਾਨ ਲੱਗੇ ਹੋਏ ਨੇ ਉਵੇਂ ਉਵੇਂ ਤੁਸੀਂ ਇਹ ਤੇ ਮਸ਼ੀਨ ਚਲਾ ਲਓ, ਠੀਕ ਹੈ ਜੀ। ਹੁਣ ਆਪਣੀਆਂ ਜਿਹੜੀਆਂ ਪਲੇਟਾਂ ਨੇ ਉਹ ਬਿਲਕੁਲ ਸਹੀ ਤਰੀਕੇ ਨਾਲ ਪੈਣਗੀਆਂ ਲਾਈਨਿੰਗ ਵਾਲੇ ਸੂਟ ਦੇ ਵਿੱਚ। ਆਪਾਂ ਨੀਚੋਂ ਨਹੀਂ ਪਲੇਟਾਂ ਪਾਉਣੀਆਂ, ਉੱਪਰ ਵਾਲੀ ਸਾਈਡ ਪਹਿਲਾਂ ਇੱਦਾਂ ਸਿਲਾਈ ਲਾਉਣੀ ਆ, ਪਲੇਟਾਂ ਜਿੱਥੇ ਜਿੱਥੇ ਪਾਈਆਂ ਹੋਈਆਂ ਨੇ, ਠੀਕ ਹੈ, ਉਹਨੂੰ ਅਟੈਚ ਕਰ ਲਓ ਪਹਿਲਾਂ, ਫਿਰ ਆਪਣੇ ਦੋਨੇ ਕੱਪੜੇ ਬਰਾਬਰ ਆਉਣਗੇ। ਹੁਣ ਦੇਖੋ ਜਿਹੜੇ ਇਹ ਆਪਣੀ ਲਾਈਨਿੰਗ ਆ ਨਾ ਕਿਤੋਂ ਢਿੱਲੀ ਰਹੀ ਆ ਜ਼ਿਆਦਾ, ਨਾ ਕਸਾਵ ਹੈ ਇਹਦੇ ਵਿੱਚ, ਠੀਕ ਆ। ਹੁਣ ਜਦੋਂ ਆਪਾਂ ਜਿਹੜੀ ਸਿਲਾਈ ਲਗਾਈ ਆ ਉਹ ਦੂਜੇ ਵਾਲੇ ਪਾਸੇ ਵੀ ਆ ਗਈ ਨਾ, ਲਾਈਨਿੰਗ ਵਾਲੀ ਸਾਈਡ ਵੀ ਆ ਗਈ। ਹੁਣ ਆਪਾਂ ਇਦਾਂ ਨਿਸ਼ਾਨ ਲਗਾ ਲੈਣੇ ਨੇ, ਫਿਰ ਆਪਣੀਆਂ ਪਲੇਟਾਂ ਨੇ ਜਿਹੜੀਆਂ ਆਪਾਂ ਨੂੰ ਪਾਉਣੀਆਂ ਸੌਖੀਆਂ ਹੋ ਜਾਣਗੀਆਂ। ਹੁਣ ਜਿੱਥੇ ਜਿੱਥੇ ਤੁਹਾਡੀ ਸਿਲਾਈ ਚੱਲੀ ਹੋਊਗੀ ਤੁਸੀਂ ਉਹ ਤੇ ਇਦਾਂ ਨਿਸ਼ਾਨ ਲਗਾ ਲਓ, ਠੀਕ ਹੈ। ਤੇ ਇਹ ਪਲੇਟ ਦੇਖੋ ਦੋਨੋਂ ਕੱਪੜੇ ਆਪਣੇ ਅਟੈਚ ਹੋ ਜਾਣਗੇ ਇਦਾਂ, ਤੇ ਪਲੇਟ ਪਾਉਣੀ ਜਿਹੜੀ ਉਹ ਬਿਲਕੁਲ ਸੌਖੀ ਹੋ ਜਾਂਦੀ ਹੈ ਲਾਈਨਿੰਗ ਵਾਲੇ ਸੂਟ ਦੇ ਵਿੱਚ। ਤੇ ਇਦਾਂ ਹੀ ਤੁਸੀਂ ਦੂਸਰੇ ਵਾਲੀ ਸਾਈਡ ਵੀ ਪਲੇਟ ਜਿਹੜੀ ਹੈਗੀ ਆ ਉਹ ਚੱਕ ਕੇ ਪਾ ਲੈਣੀ ਆ। ਜੇ ਤੁਸੀਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਇਦਾਂ ਪਲੇਟਾਂ ਪਾਓਗੇ ਤਾਂ ਤੁਹਾਨੂੰ ਬਹੁਤ ਸੌਖੀਆਂ ਹੋ ਜਾਣਗੀਆਂ ਪਲੇਟਾਂ ਪਾਉਣੀਆਂ, ਤੇ ਤੁਹਾਡੇ ਜਿਹੜੇ ਕੱਪੜੇ ਨੇ ਉਹ ਦੋਨੇ ਇਕਸਾਰ ਆਉਣਗੇ ਸਿਲਾਈ ਦੇ ਵਿੱਚ। ਹੁਣ ਦੇਖੋ ਮੈਂ ਸਿੱਧੇ ਪਾਸੇ ਤੁਹਾਨੂੰ ਦਿਖਾ ਰਹੀ ਹਾਂ, ਆਪਣੀ ਜਿੱਥੋਂ ਆਪਣੀ ਪਲੇਟ ਸ਼ੁਰੂ ਹੁੰਦੀ ਆ ਉੱਥੇ ਵੀ ਕੋਈ ਫਲਾਵਟ ਨਹੀਂ ਹੈਗੀ ਬਿਲਕੁਲ ਵੀ ਪਲੇਟਾਂ ਦੇ ਵਿੱਚ। ਇਦਾਂ ਤੁਹਾਡੇ ਦੋਨੋਂ ਕੱਪੜੇ ਹੀ ਅਟੈਚ ਹੋਣਗੇ ਜੇ ਤੁਸੀਂ ਸਿੱਧੇ ਵਾਲੇ ਪਾਸੇ ਤੇ ਨਿਸ਼ਾਨ ਲਗਾ ਕੇ ਪਹਿਲਾਂ ਫੇਰ ਪਲੇਟਾਂ ਪਾਉਂਗੇ ਇਦਾਂ ਲਾਈਨਿੰਗ ਨਾਲ ਅਟੈਚ ਕਰਕੇ। ਨਹੀਂ ਤਾਂ ਦੇਖੋ ਇੱਥੇ ਨਾ ਗੁਬਾਰੇ ਜਿਹੇ ਬਣਨ ਲੱਗ ਜਾਂਦੇ ਨੇ ਫੇਰ ਕੱਪੜੇ ਦੇ ਉੱਪਰ ਵਾਲੇ ਦੇ, ਠੀਕ ਹੈ। ਲਾਈਨਿੰਗ ਵਾਲੇ ਸੂਟ ਦੇ ਵਿੱਚ ਜਿਹੜਾ ਇਹ ਤਰੀਕਾ ਹੈ ਮੈਨੂੰ ਸਭ ਤੋਂ ਬੈਸਟ ਲੱਗਦਾਗਾ। ਮੈਂ ਇਦਾਂ ਹੀ ਪਲੇਟਾਂ ਪਾਉਣੀ ਹੁੰਦੀ ਆ ਇਹਦੇ ਵਿੱਚ, ਮੈਂ ਹੋਰ ਤਰੀਕੇ ਨਾਲ ਵੀ ਪਾ ਕੇ ਦੇਖੀਆਂ ਨੇ। ਜੇ ਆਪਾਂ ਲਾਈਨਿੰਗ ਵਾਲੇ ਲਾਈਨਿੰਗ ਤੇ ਪਲੇਟਾਂ ਪਾ ਲੈਂਦੇ ਨਾ ਤਾਂ ਉੱਪਰ ਵਾਲੇ ਕੱਪੜੇ ਦੇ ਵਿੱਚ ਇਹ ਹੋ ਹੀ ਨਹੀਂ ਸਕਦਾ ਵੀ ਫਲਾਵਟ ਨਾ ਆਵੇ, ਆਪਣੇ ਫਲਾਵਟ ਆਉਣ ਲੱਗ ਜਾਂਦੀ ਉਹਦੇ ਵਿੱਚ। ਤੁਸੀਂ ਇਦਾਂ ਪਾ ਲਓ ਪਲੇਟਾਂ। ਤੇ ਦੇਖੋ ਆਪਣੇ ਗਲੇ ਤੇ ਆਪਣੇ ਕੋਲੇ ਕੱਪੜਾ ਬਹੁਤ ਥੋੜਾ ਸੀਗਾ, ਔਰ ਰੇਬ ਲੀਰ ਲਾਉਣ ਨੂੰ ਹੈ ਨਹੀਂ ਸੀਗੀ ਬਿਲਕੁਲ ਵੀ, ਤੇ ਇਦਾਂ ਵੀ ਗਲਾ ਬਹੁਤ ਫਿਨਿਸ਼ਿੰਗ ਨਾਲ ਬਣਦਾ। ਮੈਂ ਦੇਖੋ ਇਹਦੇ ਨੀਚੇ ਇਦਾਂ ਕੱਪੜਾ ਰੱਖ ਲਿਆ ਤੇ ਉੱਪਰ ਆਪਾਂ ਇਹਦਾ ਗਲਾ ਰੱਖ ਲਿਆ, ਠੀਕ ਹੈ। ਇਹ ਕੱਪੜਾ ਜਿਹੜਾ ਉਹ ਗਲੇ ਤੋਂ ਚੌੜਾ ਹੋਣਾ ਚਾਹੀਦਾ ਤੁਹਾਡਾ, ਫੇਰ ਹੀ ਤੁਹਾਡਾ ਗਲਾ ਜੜਿਆ ਜਾਊਗਾ ਇਹ ਤੇ। ਤੇ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ ਆਪਾਂ ਨੀਚੇ ਕੱਪੜਾ ਰੱਖ ਕੇ ਉਹ ਤੇ ਸਿਲਾਈ ਲਗਾਤੀ। ਜੇ ਰੇਬ ਲੀਰ ਨਹੀਂ ਲਾਉਣੀ ਆਉਂਦੀ ਤਾਂ ਇਹ ਬਹੁਤ ਸੌਖਾ ਤਰੀਕਾ ਗਲਾ ਜੜਨ ਦਾ। ਤੇ ਤੁਸੀਂ ਫਿਰ ਇਦਾਂ ਗਲੇ ਦੀ ਕਟਿੰਗ ਕਰ ਲਓ, ਜਿਹੜਾ ਵਾਧੂ ਕੱਪੜਾ ਹੈਗਾ ਵਿੱਚ ਵਾਲਾ ਉਹਨੂੰ ਕੱਢ ਦਿਓ, ਠੀਕ ਆ। ਤੇ ਬਸ ਤੁਹਾਡੇ ਉਹ ਤੇ ਕੱਟ ਨਹੀਂ ਲੱਗਣੇ ਚਾਹੀਦੇ। ਤੇ ਹੁਣ ਜਿੰਨੀ ਕੁ ਵੀ ਤੁਹਾਨੂੰ ਚੌੜੀ ਲੀਰ ਚਾਹੀਦੀ ਆ ਤੁਸੀਂ ਉਨੀ ਕੁ ਰੱਖ ਕੇ ਬਾਕੀ ਨੂੰ ਕਟਿੰਗ ਕਰ ਦਿਓ, ਠੀਕ ਹੈ। ਇਹ ਬੜੀ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ। ਜਿਨ੍ਹਾਂ ਨੂੰ ਰੇਬ ਲੀਰ ਨਹੀਂ ਲਾਉਣੀ ਆਉਂਦੀ ਤਾਂ ਇਹ ਐਂ ਕਰ ਸਕਦੇ ਨੇ। ਮੈਂ ਜ਼ਿਆਦਾਤਰ ਇਦਾਂ ਹੀ ਕਰਦੀ ਹੁੰਦੀ ਹਾਂ, ਇਹ ਬੁਕਰਮ ਵਾਂਗੂ ਹੋ ਜਾਂਦਾ ਬਿਲਕੁਲ ਗਲਾ, ਠੀਕ ਹੈ। ਮੈਂ ਡਬਲ ਕੱਪੜਾ ਲਾ ਕੇ ਜੜ ਲੈਂਦੀ ਹੁੰਦੀ ਹਾਂ ਇਹਨੂੰ ਇਦਾਂ ਕਰਕੇ। ਤੇ ਦੇਖੋ ਫਿਰ ਇਹ ਤੇ ਨਾ ਤੁਸੀਂ ਇਦਾਂ ਉੱਪਰ ਇਹਦੀ ਸਿਲਾਈ ਜਿਹੜੀ ਹੈਗੀ ਆ ਉਹ ਦੱਬ ਦਿਓ। ਇਹ ਜਿਹੜੀ ਤੁਹਾਡੀ ਸਿਲਾਈ ਆ ਇਹ ਆਪਣੀ ਜਿਹੜੀ ਪੱਟੀ ਲਾਈ ਆ ਉਹਦੇ ਤੇ ਆਉਣੀ ਚਾਹੀਦੀ ਆ, ਮਤਲਬ ਸੂਟ ਦੇ ਕੱਪੜੇ ਤੇ ਨਹੀਂ ਆਉਣੀ ਚਾਹੀਦੀ, ਠੀਕ ਹੈ। ਇਹ ਦੇਖੋ ਹੁਣ ਆਸਾਨੀ ਨਾਲ ਹੀ ਮੁੜ ਜੂਗਾ। ਆਪਾਂ ਜਿੰਨਾ ਜਿੰਨਾ ਵੀ ਆਪਾਂ ਨੂੰ ਚੌੜਾ ਚਾਹੀਦਾ ਤੁਸੀਂ ਇੰਨਾ ਇੰਨਾ ਰੱਖ ਲਓ। ਇਹਦੀ ਲੁੱਕ ਬਿਲਕੁਲ ਨਾ ਐਂ ਲੱਗਦਾ ਹੁੰਦਾ ਵੀ ਜਿਵੇਂ ਬੁਕਰਮ ਪਾਈ ਹੋਈ ਆ ਵਿੱਚ ਗਲੇ ਦੇ। ਮੈਂ ਡਬਲ ਕਰਕੇ ਇਹ ਲੀਰ ਲਾਉਣੀ ਹੁੰਦੀ ਆ, ਡਬਲ ਕੱਪੜੇ ਦੀ ਲਾਉਣੀ ਹੁੰਦੀ ਆ ਮਤਲਬ। ਦੇਖੋ ਹੁਣ ਇਹ ਆਸਾਨੀ ਨਾਲ ਹੀ ਫੋਲਡ ਹੋ ਗਿਆ ਤੇ ਜਿਹੜੀ ਇਹਦੀ ਫਿਨਿਸ਼ਿੰਗ ਆ ਉਹ ਵੀ ਬਹੁਤ ਵਧੀਆ ਆਉਂਦੀ ਆ, ਬਿਲਕੁਲ ਜਿਵੇਂ ਆਪਾਂ ਬੁਕਰਮ ਵਾਲਾ ਗਲਾ ਜੜਦੇ ਹੁੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਇਹਦੀ ਫਿਨਿਸ਼ਿੰਗ ਕਿੰਨੀ ਸੋਹਣੀ ਆਈ ਆ, ਹਨਾ।
ਤੇ ਸ਼ੇਪ ਵੀ ਇਹਦੀ ਬਹੁਤ ਸੋਹਣੀ ਆਉਂਦੀ ਹੈ। ਜਿਨ੍ਹਾਂ ਨੂੰ ਨਹੀਂ ਜੜਨੀ ਆਉਂਦੀ ਹੈਗੀ ਰੇਬ ਲੀਰ, ਉਹ ਇਦਾਂ ਗਲਾ ਜੜ ਸਕਦੇ ਨੇ, ਠੀਕ ਹੈ ਜੀ, ਆਸਾਨੀ ਨਾਲ ਹੀ ਬਣ ਜੂਗਾ। ਤੇ ਹੁਣ ਦੇਖੋ ਆਪਣੀ ਬੈਕ ਵਾਲਾ ਜਿਹੜਾ ਪੱਲਾ ਹੈਗਾ ਉਹ ਰੈਡੀ ਹੋ ਗਿਆ, ਗਲਾ ਵੀ ਜੜਿਆ ਗਿਆ ਔਰ ਲਾਈਨਿੰਗ ਵੀ ਅਟੈਚ ਹੋ ਗਈ। ਹੁਣ ਆਪਾਂ ਫਰੰਟ ਵਾਲੀ ਲਾਈਨਿੰਗ ਤੇ ਵੀ ਉਵੇਂ ਹੀ ਸਿਲਾਈ ਲਾਉਣੀ ਆ ਜਿਵੇਂ ਆਪਾਂ ਪਿਛਲੇ ਵਾਲੀ ਲਾਈਨਿੰਗ ਤੇ ਲਗਾਈ ਸੀ, ਠੀਕ ਹੈ, ਪੈਰ ਪੈਰ ਤੋਂ ਵੀ ਘੱਟ। ਤੇ ਤੁਸੀਂ ਇਹਨੂੰ ਧੁਰ ਤੱਕ ਸਿਲਾਈ ਲਗਾ ਲਿਓ, ਠੀਕ ਹੈ। ਮੈਂ ਵੀਡੀਓ ਦੇ ਵਿੱਚ ਦਿਖਾਉਂਗੀ ਨਹੀਂ ਕਿਉਂਕਿ ਵੀਡੀਓ ਬਹੁਤ ਲੰਬੀ ਜਿਹੀ ਹੋ ਜਾਂਦੀ ਆ। ਜਿਵੇਂ ਮੈਂ ਪਿੱਛੇ ਦੱਸਿਆ ਤੁਹਾਨੂੰ ਐਵੇਂ ਤੁਸੀਂ ਲਗਾ ਲਿਓ ਸਿਲਾਈ, ਠੀਕ ਹੈ ਜੀ। ਦੇਖੋ ਮੈਂ ਸਿਲਾਈ ਲਗਾ ਲਈ ਹੈ ਤੇ ਮੈਂ ਇਹਦੇ ਉੱਪਰ ਹੁਣ ਪੱਲਾ ਸੈੱਟ ਕਰਕੇ ਇਹਨੂੰ ਵੀ ਅਟੈਚ ਕਰੂੰਗੀ ਮੋਢਿਆਂ ਵਾਲੀ ਸਾਈਡ ਤੋਂ, ਠੀਕ ਹੈ। ਇਹ ਆਪਾਂ ਮੋਢੇ ਵਾਲੀ ਸਾਈਡ ਤੋਂ ਹੀ ਅਟੈਚ ਕਰਨਾ ਹੁੰਦਾ। ਪਹਿਲਾਂ ਗਲਾ ਆਪਾਂ ਇਹਦਾ ਬੁਕਰਮ ਵਾਲਾ ਬਣਾਵਾਂਗੇ, ਇਸ ਲਈ ਮੈਂ ਇਹਦੀ ਗਲੇ ਦੀ ਕਟਿੰਗ ਨਹੀਂ ਕੀਤੀ, ਠੀਕ ਹੈ। ਜਿਵੇਂ ਪਿੱਛੇ ਦੱਸਿਆ ਸੀ ਉਵੇਂ ਉਵੇਂ ਤੁਸੀਂ ਇਹਨੂੰ ਅਟੈਚ ਕਰ ਲੈਣਾ ਲਾਈਨਿੰਗ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਸਾਈਡਾਂ ਵਾਲੀਆਂ ਜਿਹੜੀਆਂ ਫਿਟਿੰਗ ਵਾਲੀਆਂ ਸਿਲਾਈਆਂ ਨੇ ਉਹ ਅਟੈਚ ਕਰਨੀਆਂ ਨੇਗੀਆਂ, ਠੀਕ ਹੈ। ਇਹ ਬਸ ਕੱਪੜੇ ਨੂੰ ਆਪਾਂ ਸੈੱਟ ਕਰਕੇ ਰੱਖਣਾ, ਕੱਟ ਨਾ ਕੱਟ ਤੁਹਾਡੇ ਮੈਚ ਹੋਣੇ ਚਾਹੀਦੇ ਨੇ ਬਿਲਕੁਲ ਜਿਹੜੇ ਕਟਿੰਗ ਵੇਲੇ ਲਾਉਣੇ ਆਪਾਂ। ਤੇ ਇਹਨੂੰ ਆਪਾਂ ਨੀਚੇ ਤੱਕ ਅਟੈਚ ਕਰ ਲੈਣਾ ਤੇ ਚਾਰ ਪੰਜ ਇੰਚ ਛੱਡ ਦੇਣਾ ਜਿੱਥੋਂ ਤੱਕ ਆਪਣੀ ਫੋਲਡਿੰਗ ਹੋਣੀ ਹੈ ਲਾਈਨਿੰਗ ਦੀ, ਠੀਕ ਹੈ ਜੀ। ਐਵੇਂ ਤੁਸੀਂ ਦੂਸਰੀ ਵਾਲੀ ਸਾਈਡ ਵੀ ਕਰ ਲਿਓ ਜਿਵੇਂ ਮੈਂ ਤੁਹਾਨੂੰ ਪਰਲੀ ਸਾਈਡ ਦੱਸਿਆ, ਠੀਕ ਹੈ।
ਬਸ ਇਹ ਸੇਮ ਤਰੀਕੇ ਨਾਲ ਹੀ ਅਟੈਚ ਕਰਨੀ ਹੁੰਦੀ ਆ ਸਾਰੇ ਪਾਸੇ ਲਾਈਨਿੰਗ, ਠੀਕ ਹੈ। ਜਿਵੇਂ ਮੈਂ ਦੂਸਰੇ ਪਾਸੇ ਦੱਸਿਆ ਉਵੇਂ ਤੁਸੀਂ ਜੜ ਲਿਓ ਇਹਨੂੰ। ਹੁਣ ਦੇਖੋ ਸਾਈਡਾਂ ਤੋਂ ਆਪਾਂ ਜੜ ਲਈ ਆ ਆਪਣੀ ਲਾਈਨਿੰਗ ਜਿਹੜੀ ਹੈਗੀ ਆ, ਹਨਾ। ਉਸ ਤੋਂ ਬਾਅਦ ਆਪਾਂ ਕੀ ਕਰਨਾਗਾ, ਆਪਾਂ ਇਹਦੇ ਨਾ ਇੱਦਾਂ ਲਾਈਨ ਪਹਿਲਾਂ ਉੱਪਰ ਵਾਲੇ ਕੱਪੜੇ ਨੂੰ ਸੈੱਟ ਕਰ ਲੈਣਾ ਤੇ ਲਾਈਨਿੰਗ ਨੂੰ ਨੀਚੇ ਵਾਲੀ ਨੂੰ ਸੈੱਟ ਜੇ ਕਰ ਲੈਣਾ ਆਪਾਂ ਹੱਥ ਨਾਲ, ਠੀਕ ਹੈ। ਫਿਰ ਆਪਾਂ ਇਹਦੇ ਸੈਂਟਰ ਵਿੱਚ ਇੱਕ ਸਿਲਾਈ ਲਗਾਵਾਂਗੇ ਤਾਂ ਕਿ ਆਪਣੀ ਜਿਹੜੀ ਲਾਈਨਿੰਗ ਆ ਉਹ ਦੋਨੋਂ ਪਾਸੇ ਬਰਾਬਰ ਹੋ ਜਾਵੇ, ਮਤਲਬ ਇੱਧਰ ਉੱਧਰ ਨਾ ਜਾਵੇ, ਠੀਕ ਆ। ਇਹ ਸੈਂਟਰ ਦੇ ਵਿੱਚ ਤੁਸੀਂ ਸਿਲਾਈ ਲਗਾ ਲਓ, ਪਲੇਟਾਂ ਤੋਂ ਨੀਚੇ ਤੱਕ ਤੁਸੀਂ ਸਿਲਾਈ ਲੈ ਕੇ ਆਉਣੀ ਆ, ਚਾਹੋ ਤਾਂ ਤੁਸੀਂ ਨੀਚੇ ਤੱਕ ਵੀ ਲਗਾ ਸਕਦੇ ਹੋ ਧੁਰ ਤੱਕ ਇਹ ਸਿਲਾਈ, ਤੇ ਮੈਂ ਪਲੇਟਾਂ ਤੱਕ ਹੀ ਲਗਾਉਣੀ ਹੁੰਦੀ ਆ, ਠੀਕ ਹੈ ਜੀ। ਹੁਣ ਆਪਾਂ ਜਿਹੜੀਆਂ ਪਲੇਟਾਂ ਨੇਗੀਆਂ ਦੇਖੋ ਉਹ ਆਪਾਂ ਇੱਦਾਂ ਜਿੱਦਾਂ ਜਿੱਦਾਂ ਆਪਣੇ ਨਿਸ਼ਾਨ ਲਗਾਏ ਹੋਏ ਨੇ ਸਿੱਧੇ ਵਾਲੇ ਪਾਸੇ, ਉਹ 'ਤੇ ਪਹਿਲਾਂ ਆਪਾਂ ਸਿਲਾਈ ਲਗਾ ਲੈਣੀ ਆ ਤੇ ਇੱਦਾਂ ਮਸ਼ੀਨ ਨੂੰ ਘੁਮਾ ਕੇ ਫਿਰ ਆਪਾਂ ਦੂਸਰੇ ਵਾਲੇ ਪਾਸੇ ਵੀ ਲੈ ਜਾਣੀ ਆ ਸਿਲਾਈ। ਤੇ ਨਾਲ ਨਾਲ ਤੁਸੀਂ ਕੱਪੜੇ ਨੂੰ ਸੈੱਟ ਕਰਦੇ ਜਾਣਾ, ਕੱਪੜੇ ਦੇ ਜਿਹੜੇ ਵਲ ਨੇ ਉਹ ਨੀਚੇ ਵਾਲੀ ਸਾਈਡ ਕੱਢ ਦਿਆ ਕਰੋ, ਠੀਕ ਹੈ। ਤੇ ਹੁਣ ਜਦੋਂ ਆਪਾਂ ਸਾਈਡ ਵਾਲੀਆਂ ਪਲੇਟਾਂ ਜੜਨੀਆਂ ਨੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੁਸੀਂ ਕੀ ਕਰਨਾ, ਨੀਚੇ ਵਾਲੇ ਪਾਸਿਓਂ ਸਿਲਾਈ ਨਹੀਂ ਮਾਰਨੀ ਹੈਗੀ, ਉੱਪਰ ਵਾਲੇ ਪਾਸਿਓਂ ਨੀਚੇ ਵਾਲੇ ਪਾਸੇ ਨੂੰ ਲਿਆਉਣੀ ਆ, ਠੀਕ ਹੈ। ਸਿਲਾਈ ਮਤਲਬ ਉੱਪਰੋਂ ਆਪਾਂ ਨੀਚੇ ਵਾਲੇ ਪਾਸੇ ਨੂੰ ਲੈ ਕੇ ਜਾਣੀ ਹੁੰਦੀ ਹੈ ਸਿਲਾਈ, ਨਹੀਂ ਤਾਂ ਜੇ ਆਪਾਂ ਨੀਚੋਂ ਉੱਪਰ ਨੂੰ ਲੈ ਕੇ ਜਾਂਦੇ ਨਾ ਤਾਂ ਕੱਪੜੇ ਦੀ ਕਈ ਵਾਰੀ ਫਲਾਵਟ ਹੋਣ ਲੱਗ ਜਾਂਦੀ ਹੈ ਐਂਡ 'ਤੇ ਆ ਕੇ ਆਪਣੀ ਪਲੇਟ ਦੇ, ਠੀਕ ਹੈ। ਚੁੰਝਾਂ ਜਿਹੀਆਂ ਜਿੱਥੇ ਹੁੰਦੀਆਂ ਨੇ ਉੱਥੇ ਫਲਾਵਟ ਹੋਣ ਲੱਗ ਜਾਂਦੀ ਹੈ ਕੱਪੜੇ ਦੀ। ਤੇ ਫਿਰ ਦੇਖੋ ਤੁਸੀਂ ਇੱਦਾਂ ਸਾਰੀਆਂ ਪਲੇਟਾਂ 'ਤੇ ਇਹਨੂੰ ਇੱਦਾਂ ਦੱਬ ਲੈਣਾ ਸਿਲਾਈ ਨਾਲ, ਮਤਲਬ ਲਾਈਨਿੰਗ ਅਟੈਚ ਕਰ ਲੈਣੀ ਆ। ਹੁਣ ਮਤਲਬ ਹੀ ਨਹੀਂ ਹੈਗਾ ਕਿ ਆਪਣੇ ਉੱਪਰ ਵਾਲੇ ਕੱਪੜੇ ਦੇ ਵਿੱਚ ਝੋਲ ਆ ਜੇ ਜਾਂ ਫਲਾਵਟ ਹੋ ਜੇ, ਤੁਸੀਂ ਸਾਰੀਆਂ ਪਲੇਟਾਂ ਦੇ ਉੱਪਰ ਇੱਦਾਂ ਸਿਲਾਈ ਲਗਾ ਲੈਣੀ ਆ, ਠੀਕ ਆ ਜੀ। ਹੁਣ ਤੁਹਾਨੂੰ ਪਲੇਟਾਂ ਪਾਉਣੀਆਂ ਦੇਖੋ ਬਿਲਕੁਲ ਆਸਾਨ ਹੋ ਜਾਣਗੀਆਂ ਦੂਸਰੀ ਵਾਲੀ ਸਾਈਡ 'ਤੇ।
ਤੇ ਮੈਂ ਤੁਹਾਨੂੰ ਦਿਖਾਉਣੀ ਆ ਪਾਸਾ ਪਲਟ ਕੇ ਇਹਦਾ। ਤੇ ਦੇਖੋ ਆਪਣੀ ਲਾਈਨਿੰਗ ਦੇ ਵਿੱਚ ਵੀ ਕੋਈ ਨਾ ਢਿੱਲਾ ਜ਼ਿਆਦਾ ਨਾ ਕਸਾ ਗਾ। ਜਿੱਥੇ ਜਿੱਥੇ ਹੁਣ ਆਪਣੀ ਸਿਲਾਈ ਆਈ ਆ ਹਨਾ, ਆਪਾਂ ਸਿਲਾਈ ਦੱਬੀ ਸੀ ਜਿਹੜੀ, ਉਹ ਦੂਸਰੇ ਪਾਸੇ ਵੀ ਆ ਗਈ ਆਪਣੀ ਸਿਲਾਈ, ਉੱਥੇ ਤੁਸੀਂ ਨਿਸ਼ਾਨ ਲਗਾ ਲੈਣੇ ਨੇ ਇੱਦਾਂ ਪਲੇਟਾਂ ਦੇ, ਠੀਕ ਹੈ ਜੀ। ਤੁਹਾਨੂੰ ਆਸਾਨੀ ਨਾਲ ਹੀ ਪਤਾ ਲੱਗ ਜੂਗਾ ਕਿਉਂਕਿ ਆਪਣੀ ਸਿਲਾਈ ਲੱਗੀ ਹੋਈ ਆ ਨਾ, ਦੂਸਰੇ ਪਾਸੇ ਵੀ ਆ ਗਈ ਉਹ ਸਿਲਾਈ। ਤੇ ਸਿਲਾਈ ਦੇ ਉੱਪਰ ਤੁਸੀਂ ਇੱਦਾਂ ਨਿਸ਼ਾਨ ਲਗਾ ਲੈਣੇ ਨੇ ਪਲੇਟਾਂ ਦੇ। ਹੁਣ ਤੁਹਾਨੂੰ ਪਲੇਟਾਂ ਪਾਉਣੀਆਂ ਬਿਲਕੁਲ ਆਸਾਨ ਹੋ ਜਾਣਗੀਆਂ, ਠੀਕ ਹੈ। ਹੁਣ ਦੇਖੋ ਇਹ ਨਿਸ਼ਾਨ ਆਪਣੇ ਦੂਸਰੇ ਪਾਸੇ ਵੀ ਲੱਗ ਗਏ। ਤੁਸੀਂ ਇੱਦਾਂ ਲਾ ਲਿਆ ਕਰੋ ਲਾਈਨਿੰਗ ਵਾਲੀ ਕੁੜਤੀ ਤੇ ਨਿਸ਼ਾਨ। ਹੁਣ ਆਪਣੇ ਜਿਹੜੇ ਦੋਨੋਂ ਕੱਪੜੇ ਨੇ ਦੇਖੋ ਅਟੈਚ ਹੋ ਗਏ ਨੇ। ਹੁਣ ਆਪਣਾ ਜਿਹੜਾ ਹੈਗਾ ਦੋਨੋਂ ਕੱਪੜੇ ਬਰਾਬਰ ਆਉਣਗੇ ਆਪਣੇ ਸਿਲਾਈ ਦੇ ਵਿੱਚ। ਹੁਣ ਇਹ ਨਹੀਂ ਹੈਗਾ ਵੀ ਸਿਲਾਈ ਦੇ ਵਿੱਚ ਆਪਣਾ ਸਿਰਫ ਲਾਈਨਿੰਗ ਆ ਜੂਗੀ ਤੇ ਦੂਸਰੇ ਕੱਪੜੇ 'ਚ ਫਲਾਵਟ ਹੋ ਜੂਗੀ ਆਪਣੇ। ਫਿਰ ਆਪਾਂ ਜਿਵੇਂ ਪਿੱਛੇ ਲਾਈ ਸੀਗੀ ਪਿਛਲੇ ਪੱਲੇ ਤੇ, ਉਵੇਂ ਆਪਾਂ ਮੋਢਿਆਂ ਵਾਲੀ ਸਿਲਾਈ ਲਾ ਲੈਣੀ ਆ, ਠੀਕ ਆ। ਜੇ ਵਾਧ ਘੱਟ ਹੋ ਵੀ ਜਾਵੇ ਲਾਈਨਿੰਗ ਦੀ ਤਾਂ ਤੁਸੀਂ ਥੋੜ੍ਹੀ ਬਹੁਤੀ ਇਹਦੀ ਛਾਂਟੀ ਕਰਕੇ ਇਹਨੂੰ ਬਰਾਬਰ ਕਰ ਸਕਦੇ ਹੋ, ਠੀਕ ਹੈ। ਇਹ ਹੋ ਜਾਂਦੀ ਹੁੰਦੀ ਹੈ ਥੋੜ੍ਹੀ ਬਹੁਤੀ, ਤੇ ਤੁਸੀਂ ਇਹਦੀ ਛਾਂਟੀ ਕਰ ਲਓ। ਦੇਖੋ ਹੁਣ ਆਪਣੀ ਸਿਲਾਈ ਬਿਲਕੁਲ ਪਰਫੈਕਟ ਆਈ ਆ। ਤੇ ਹੁਣ ਆਪਾਂ ਗਲਾ ਜੜਾਂਗੇ, ਗਲੇ ਦੇ ਵਿੱਚ ਆਪਾਂ ਪਾਈਪਿੰਗ ਕੱਢਣੀ ਆ ਸਲਵਾਰ ਨਾਲ ਦੀ। ਤੇ ਦੇਖੋ ਮੈਂ ਇਹਦਾ ਬੁਕਰਮ ਤੋਂ ਥੋੜ੍ਹੀ ਜਿਹੀ ਦੂਰ ਕਰਕੇ ਆਪਾਂ ਨਾ ਨਿਸ਼ਾਨੀ ਲਗਾ ਲਈ ਆ, ਉਹਦੇ ਉਹਦੇ ਉੱਪਰ ਆਪਾਂ ਹੁਣ ਸਿਲਾਈ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹੀ ਜਿਹੀ ਬੁਕਰਮ ਤੋਂ ਦੂਰ ਕਰਕੇ ਸਿਲਾਈ ਲਗਾਈ ਆ, ਠੀਕ ਹੈ ਜੀ। ਹੁਣ ਆਪਾਂ ਗਲੇ ਦਾ ਇੱਦਾਂ ਸੈਂਟਰ ਕਰ ਲਿਆ ਤੇ ਆਪਾਂ ਕਮੀਜ਼ ਦਾ ਵੀ ਸੈਂਟਰ ਕਰਕੇ ਇਹਦੇ ਉੱਪਰ ਗਲਾ ਰੱਖ ਲਵਾਂਗੇ, ਠੀਕ ਹੈ। ਗਲੇ ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾਉਣੀ ਆ ਪਹਿਲਾਂ, ਤਾਂ ਕਿ ਆਪਾਂ ਗਲੇ ਨੂੰ ਫਿਕਸ ਕਰ ਸਕੀਏ। ਆਪਣਾ ਗਲਾ ਜਿਹੜਾ ਹੈਗਾ ਉਹ ਸੈਂਟਰ ਵਿੱਚ ਆਉਣਾ ਚਾਹੀਦਾ, ਫਿਰ ਆਪਣੀ ਸੂਟ ਦੀ ਜਿਹੜੀ ਫਿਟਿੰਗ ਆ ਉਹ ਟੇਢੀ ਨਹੀਂ ਜਾਊਗੀ, ਠੀਕ ਹੈ। ਤੇ ਹੁਣ ਜਿੱਥੇ ਇੱਥੇ ਆਪਾਂ ਨਿਸ਼ਾਨ ਲਗਾਏ ਨੇ ਹਨਾ, ਪਾਈਪਿੰਗ ਕੱਢ ਨਿਕਲੂਗੀ ਜਿਹੜੀ ਆਪਣੀ, ਥੋੜ੍ਹੀ ਜਿਹੀ ਦੂਰ ਕਰਕੇ ਤੁਸੀਂ ਇੱਦਾਂ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਤੇ ਇਹ ਬਿਲਕੁਲ ਬੁਕਰਮ ਦੇ ਉੱਪਰ ਨਹੀਂ ਚੜ੍ਹਨੀ ਚਾਹੀਦੀ ਤੁਹਾਡੀ ਸਿਲਾਈ। ਹੁਣ ਦੇਖੋ ਆਪਾਂ ਜਿੱਥੇ ਜਿੱਥੇ ਤੱਕ ਨਿਸ਼ਾਨ ਲਗਾਏ ਸੀ ਸਿਰਫ ਆਪਾਂ ਉੱਥੇ ਹੀ ਸਿਲਾਈ ਲਗਾਈ ਆ ਤੇ ਆਪਾਂ ਗਲੇ ਦੀ ਕਟਿੰਗ ਕਰ ਲੈਣੀ ਆ, ਠੀਕ ਹੈ। ਤੁਸੀਂ ਧਿਆਨ ਰੱਖਣਾ ਵੀ ਤੁਹਾਡੀ ਸਿਲਾਈ ਨਾ ਕਟੇ, ਠੀਕ ਹੈ। ਉਸ ਤੋਂ ਬਾਅਦ ਇਹ 'ਤੇ ਕੱਟ ਵਗੈਰਾ ਲਗਾ ਲਓ ਤੁਸੀਂ, ਫਿਰ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ ਗਲਾ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਈ ਦਿਖਾਉਂਗੀ ਕਿ ਜਿਹੜੀ ਆਪਣੀ ਪਾਈਪਿੰਗ ਆ ਉਹ ਆਸਾਨੀ ਨਾਲ ਨਿਕਲ ਕੇ ਆ ਜਾਊਗੀ, ਜਿਹੜੀ ਆਪਾਂ ਸਲਵਾਰ ਦੇ ਕੱਪੜੇ 'ਤੇ ਇੱਦਾਂ ਜੜਿਆ ਸੀ ਆਪਣਾ ਗਲਾ। ਤੇ ਦੇਖੋ ਹੁਣ ਦੇਖੋ ਵਿੱਚ ਜਿਹੜਾ ਖਾਲੀ ਕੱਪੜਾ ਉਹ ਆਪਣਾ ਪਾਈਪਿੰਗ ਨਿਕਲ ਕੇ ਆ ਜਾਊਗੀ ਬਾਹਰ, ਠੀਕ ਹੈ। ਇਹ ਇਹ ਦੇਖੋ ਤੁਸੀਂ ਇੱਦਾਂ ਆਪਣੀ ਆਸਾਨੀ ਨਾਲ ਪਾਈਪਿੰਗ ਨਿਕਲ ਆਊਗੀ, ਆਪਾਂ ਨੂੰ ਅਲੱਗ ਤੋਂ ਪਾਈਪਿੰਗ ਲਗਾਉਣ ਦੀ ਵੀ ਜ਼ਰੂਰਤ ਨਹੀਂ। ਫਿਰ ਇਹ 'ਤੇ ਦਬਵੀਂ ਸਿਲਾਈ ਲਗਾ ਲਓ ਤੁਸੀਂ, ਇਹ ਫਿਨਿਸ਼ਿੰਗ ਨਾਲ ਆ ਜਾਊਗੀ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਆਪਣੇ ਸਲਵਾਰ ਦੇ ਕੱਪੜੇ ਨਾਲ ਦੀ ਲਾਈਨਿੰਗ ਕੱਢ ਸਕਦੇ ਹੋ ਗਲੇ 'ਤੇ, ਤੁਹਾਨੂੰ ਅਲੱਗ ਤੋਂ ਵੀ ਪਾਈਪਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇੱਦਾਂ ਅਲੱਗ ਕੱਪੜੇ 'ਤੇ ਗਲਾ ਜੜ ਲਿਆ ਕਰੋ ਸਲਵਾਰ ਦੇ ਕੱਪੜੇ 'ਤੇ ਮਤਲਬ, ਠੀਕ ਹੈ। ਫਿਰ ਇਹ 'ਤੇ ਦਬਵੀਂ ਸਿਲਾਈ ਲਗਾ ਲਓ ਤੇ ਫਿਨਿਸ਼ਿੰਗ ਨਾਲ ਰੈਡੀ ਹੋ ਜਾਊਗਾ ਆਪਣਾ ਗਲਾ ਜਿਹੜਾ ਹੈਗਾ। ਤੇ ਦੇਖੋ ਹੁਣ ਆਪਾਂ ਨੂੰ ਅਲੱਗ ਤੋਂ ਪਾਈਪਿੰਗ ਕੱਢਣ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ, ਇੱਦਾਂ ਹੀ ਆਪਣੇ ਸਲਵਾਰ ਦੇ ਕੱਪੜੇ ਨਾਲ ਦੀ ਪਾਈਪਿੰਗ ਜਿਹੜੀ ਉਹ ਆ ਗਈ ਆ।
ਠੀਕ ਹੈ ਜੀ। ਤੇ ਹੁਣ ਆਪਾਂ ਬਾਂਹ ਦਾ ਮੋਢਾ ਆਪਣਾ ਘਟੇ ਵਧੇ ਨਾ, ਹੁਣ ਮੈਂ ਤੁਹਾਨੂੰ ਮੋਢਾ ਨਾਪਣਾ ਦੱਸਦੀ ਹਾਂ। ਆਪਾਂ ਕੀ ਕਰਨਾ, ਆਪਾਂ ਇੱਦਾਂ ਇੰਚੀ ਟੇਪ ਲੈਣਾ ਤੇ ਉੱਪਰੋਂ ਅੱਧੇ ਇੰਚ ਦਾ ਛੱਡ ਕੇ ਫਿਰ ਆਪਾਂ ਨਾ ਗੁਲਾਈ 'ਚ ਇੱਦਾਂ ਇੰਚੀ ਟੇਪ ਘੁਮਾ ਕੇ ਆਪਾਂ ਸੂਟ ਦਾ ਮੋਢਾ ਨਾਪਣਾ। ਦੇਖੋ ਮੇਰਾ ਸਾਢੇ ਨੌ ਇੰਚ ਆ ਰਿਹਾ, ਠੀਕ ਹੈ। ਹੁਣ ਆਪਾਂ ਜਿਹੜਾ ਬਾਂਹ ਦਾ ਮੋਢਾ ਉਹ ਵੀ ਸਾਢੇ ਨੌ ਤੇ ਹੀ ਕੱਟ ਕਰਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਪੱਲੇ ਜੋੜ ਲੈਣੇ ਨੇ ਇਹਦੇ, ਇੱਦਾਂ ਆਪਾਂ ਫਰੰਟ ਵਾਲਾ ਜਿਹੜਾ ਗਲਾ ਉਹਨੂੰ ਬਾਹਰ ਕੱਢ ਲੈਣਾ, ਠੀਕ ਹੈ। ਫਿਰ ਆਪਾਂ ਇਹ 'ਤੇ ਸਿਲਾਈ ਲਾਉਣੀ ਹੈਗੀ। ਤੁਸੀਂ ਜਿਹੜਾ ਫਰੰਟ ਵਾਲਾ ਗਲਾ ਹੈਗਾ ਉਹਨੂੰ ਬਾਹਰ ਕੱਢ ਲਿਆ ਕਰੋ, ਠੀਕ ਹੈ। ਫਿਰ ਆਪਾਂ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਕਿਵੇਂ ਫੋਲਡ ਕਰਨਾ। ਸਿਲਾਈ ਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਗਲੇ ਨੂੰ ਦੇਖੋ ਇੱਦਾਂ ਫੋਲਡ ਕਰ ਦੇਣਾ ਕਰਕੇ ਤੇ ਗਲਾ ਜਿਹੜਾ ਹੈਗਾ ਇਹਦੇ ਉੱਪਰ ਵਾਲੀ ਸਾਈਡ ਇੱਦਾਂ ਫੋਲਡ ਕਰ ਦੇਣਾ ਤੇ ਇਹਦੀ ਤਰਪਾਈ ਹੋ ਕੇ ਬਹੁਤ ਫਿਨਿਸ਼ਿੰਗ ਨਾਲ ਆ ਜਾਊਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ। ਦੇਖੋ ਫਿਟਿੰਗ ਵਾਲੀ ਸਿਲਾਈ ਵੇਲੇ ਤੁਸੀਂ ਦੋਨੇ ਜਦੋਂ ਕੱਪੜੇ ਜੋੜਨੇ ਨੇ ਉਹਦੇ ਵਿੱਚ ਵਾਧ ਘਾਟ ਨਹੀਂ ਹੋਣੀ ਚਾਹੀਦੀ, ਇਹਦਾ ਬਰਾਬਰ ਰੱਖ ਕੇ ਤੁਸੀਂ ਜੋੜਨੇ ਨੇ। ਜਿਵੇਂ ਜਿਵੇਂ ਆਪਾਂ ਕਟਿੰਗ ਵੇਲੇ ਨਿਸ਼ਾਨੀਆਂ ਲਗਾਉਂਦੇ ਹੁੰਦੇ ਆ ਨਾ, ਉਵੇਂ ਉਵੇਂ ਤੁਸੀਂ ਇਹ 'ਤੇ ਸਿਲਾਈ ਲਗਾਉਣੀ ਆ ਬਿਲਕੁਲ, ਠੀਕ ਹੈ ਜੀ। ਤੇ ਹਿੱਪ ਕੋਲੇ ਆ ਕੇ ਤੁਸੀਂ ਇਹ ਸਿਲਾਈ ਨੂੰ ਡਬਲ ਕਰਨਾ ਜ਼ਰੂਰ, ਕਿਉਂਕਿ ਫਿਰ ਕੀ ਹੁੰਦਾ, ਨਹੀਂ ਤਾਂ ਸਾਡੇ ਚਾਕ ਵਗੈਰਾ ਜਿਹੜੇ ਹੈਗੇ ਨੇ ਉਹ ਦਿੜ ਜਾਂਦੇ ਨੇ। ਤੇ ਦੇਖੋ ਮੈਂ ਇੱਦਾਂ ਗੁਲਾਈ ਦੇ ਵਿੱਚ ਹੀ ਸਿਲਾਈ ਲਗਾਈ ਹੈ, ਜਿਵੇਂ ਜਿਵੇਂ ਮੇਰੇ ਨਿਸ਼ਾਨ ਲੱਗੇ ਹੋਏ ਸੀਗੇ ਤੁਸੀਂ ਇੱਦਾਂ ਹੀ ਸਿਲਾਈ ਭਰਨੀ ਆ ਇਹ। ਹੁਣ ਜਿਵੇਂ ਬਾਂਹ ਦਾ ਮੋਢਾ ਨਾਪਣਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਬਾਂਹ ਦਾ ਮੋਢਾ ਵੀ ਤੁਸੀਂ ਇੱਦਾਂ ਗੁਲਾਈ ਦੇ ਵਿੱਚ ਨਾਪਣਾ, ਜਿੱਥੇ ਤੁਹਾਡਾ ਸਾਢੇ ਨੌ ਆ ਗਿਆ, ਜਿੰਨਾ ਵੀ ਤੁਹਾਡੇ ਸੂਟ ਦਾ ਮੋਢਾ ਹੈਗਾ ਤੁਸੀਂ ਉਹ 'ਤੇ ਨਿਸ਼ਾਨ ਲਗਾ ਲਿਆ ਕਰੋ, ਠੀਕ ਹੈ। ਫਿਰ ਉਹ ਉਸ ਹਿਸਾਬ ਨਾਲ ਆਪਾਂ ਬਾਂਹ ਦਾ ਮੋਢਾ ਰੱਖਣਾ ਹੁੰਦਾ। ਤੇ ਹੁਣ ਆਪਾਂ ਬਾਂਹ ਜੜਾਂਗੇ। ਮੇਰੀ ਬਾਂਹ ਦੇ ਅੱਗੇ ਮਾਰਜਨ ਬਹੁਤ ਥੋੜ੍ਹਾ ਸੀਗਾ, ਇਸ ਲਈ ਮੈਂ ਲਾਈਨਿੰਗ ਜਿਹੜੀ ਹੈਗੀ ਆ ਉਹ ਦੂਸਰੇ ਪਾਸੇ ਹੀ ਫੋਲਡ ਕਰ ਦੂੰਗੀ, ਇਹਦੇ ਦੂਜੀ ਤਰ੍ਹਾਂ ਨਹੀਂ ਫੋਲਡ ਕਰੂੰਗੀ ਮਤਲਬ ਬਾਂਹ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ। ਪਹਿਲਾਂ ਤੁਸੀਂ ਨੀਚੇ ਲਾਈਨਿੰਗ ਰੱਖ ਕੇ ਨਾ ਇਹਦੇ ਉੱਪਰ ਇੱਦਾਂ ਸਿਲਾਈ ਲਾ ਲੈਣੀ ਆ, ਠੀਕ ਹੈ। ਲਾਈਨਿੰਗ ਨੀਚੇ ਰੱਖਣੀ ਆ ਤੇ ਸਿੱਧਾ ਪਾਸਾ ਰੱਖਣਾ ਨੀਚੇ ਵਾਲੀ ਸਾਈਡ, ਉੱਪਰ ਉਲਟਾ ਵਾਲਾ ਪਾਸਾ, ਇਹ ਉਲਟਾ ਵਾਲਾ ਸਾਈਡ ਹੈ ਇਹਦੀ। ਹੁਣ ਆਪਾਂ ਦੇਖੋ ਜਿਹੜੀ ਲਾਈਨਿੰਗ ਆ ਉਹਨੂੰ ਉਲਟੇ ਵਾਲੇ ਪਾਸੇ ਇੱਦਾਂ ਕਰ ਦੇਵਾਂਗੇ, ਠੀਕ ਹੈ। ਹੁਣ ਲਾਈਨਿੰਗ ਨੀਚੇ ਚਲੀ ਗਈ, ਆਪਣੀ ਸਿੱਧਾ ਪਾਸਾ ਆਪਣਾ ਉੱਪਰ ਆ ਗਿਆ, ਠੀਕ ਹੈ ਜੀ। ਤੇ ਫਿਰ ਆਪਾਂ ਕੀ ਕਰਨਾ, ਇਹਦੇ ਉੱਪਰ ਨਾ ਲਾਈਨਿੰਗ ਨੂੰ ਅੰਦਰ ਵਾਲੇ ਪਾਸੇ ਕਰਕੇ ਬਿਲਕੁਲ ਆਪਾਂ ਇਹ 'ਤੇ ਸਿਲਾਈ ਲਾ ਲੈਣੀ ਆ, ਠੀਕ ਆ। ਫਿਰ ਆਪਾਂ ਇਹ 'ਤੇ ਤਰਪਾਈ ਵੀ ਕਰ ਸਕਦੇ ਹਾਂ, ਤਰਪਾਈ ਕਰ ਲਿਆ ਕਰੋ ਤੁਸੀਂ, ਕਿਉਂਕਿ ਨਾ ਕਈ ਵਾਰੀ ਲਾਈਨਿੰਗ ਫਿਰ ਬਾਹਰ ਵਾਲੀ ਸਾਈਡ ਨਿਕਲ ਆਉਂਦੀ ਹੁੰਦੀ ਹੈਗੀ, ਠੀਕ ਹੈ। ਇੱਦਾਂ ਉੱਪਰ ਸਿਲਾਈ ਲਾ ਕੇ ਜਿੱਥੇ ਆਪਾਂ ਸਿਲਾਈ ਲਗਾਈ ਹੈ ਇੱਥੇ ਤੁਸੀਂ ਤਰਪਾਈ ਕਰ ਲਿਓ। ਤੇ ਇੱਦਾਂ ਬਾਂਹ ਦੇ ਸਾਰੇ ਵਾਲ ਵਗੈਰਾ ਕੱਢ ਕੱਢ ਕੇ ਨਾ ਤੁਸੀਂ ਇੱਦਾਂ ਤਿੰਨੇ ਚਾਰੇ ਪਾਸੇ ਇਹਦੇ ਸਿਲਾਈ ਲਗਾ ਲਓ, ਜਿਵੇਂ ਜਿਵੇਂ ਮੋਢੇ ਦੀ ਸਿਲਾਈ ਹੈਗੀ ਆ ਆਪਣੀ, ਨਾਲ ਨਾਲ ਤੁਸੀਂ ਕੱਪੜਾ ਸੈੱਟ ਕਰਦੇ ਜਾਓ ਤੇ ਸਿਲਾਈ ਲਗਾਈ ਜਾਓ, ਠੀਕ ਹੈ ਜੀ। ਤੇ ਫਿਰ ਇੱਦਾਂ ਆਪਣੀ ਬਾਂਹ ਦੇ ਵਿੱਚ ਵੀ ਉੱਪਰ ਝੋਲ ਵਗੈਰਾ ਨਹੀਂ ਆਉਂਦਾ ਤੇ ਨੀਚੇ ਜਿਹੜੀ ਲਾਈਨਿੰਗ ਹੈਗੀ ਉਹ ਵੀ ਪਰਫੈਕਟ ਆਪਣੀ ਹੋ ਜਾਂਦੀ ਹੈ। ਤੇ ਦੇਖੋ ਮੈਂ ਇਹ ਲਾਈਨਿੰਗ ਦੇ ਵਿੱਚ ਕਾਟ ਪਾਈ ਨਹੀਂ ਸੀਗੀ, ਤਾਂ ਹੀ ਇਹ ਕੱਪੜਾ ਥੋੜ੍ਹਾ ਜਿਹਾ ਵੱਧ ਗਿਆ। ਤੇ ਹੁਣ ਜਿਵੇਂ ਜਿਵੇਂ ਆਪਣਾ ਕੱਪੜਾ ਵੱਧ ਗਿਆ ਉਹਦੀ ਉਹਦੀ ਉਵੇਂ ਉਵੇਂ ਆਪਾਂ ਛਾਂਟੀ ਕਰ ਲੈਣੀ ਹੈ ਇਹਦੀ, ਠੀਕ ਹੈ। ਜੇ ਤੁਹਾਡੀ ਵੀ ਲਾਈਨਿੰਗ ਵਗੈਰਾ ਵੱਧ ਜਾਵੇ ਤਾਂ ਤੁਸੀਂ ਟੈਨਸ਼ਨ ਨਾ ਲਿਆ ਕਰੋ, ਬਸ ਇੱਦਾਂ ਛਾਂਟੀ ਕਰ ਲਿਆ ਕਰੋ ਜਿਵੇਂ ਆਪਣੀ ਬਾਂਹ ਕੱਟੀ ਹੋਈ ਆ, ਠੀਕ ਹੈ ਜੀ। ਤੇ ਹੁਣ ਆਪਾਂ ਜਿੰਨਾ ਵੀ ਪੌਂਚਾ ਹੈਗਾ ਤੁਹਾਡਾ ਉਵੇਂ ਰੱਖ ਕੇ ਉਹਨੇ ਨੀਚੇ ਸਾਢੇ ਨੌ ਰੱਖ ਕੇ, ਆਪਾਂ ਸਾਢੇ ਨੌ ਮਿਣਿਆ ਸੀਗਾ, ਜਿੰਨਾ ਵੀ ਤੁਹਾਡੇ ਸੂਟ ਦਾ ਆਊਗਾ ਤੁਸੀਂ ਓਨਾ ਰੱਖ ਕੇ ਉਹ 'ਤੇ ਇੱਦਾਂ ਉਹ 'ਤੇ ਸਿਲਾਈ ਲਗਾ ਲਿਆ ਕਰੋ, ਠੀਕ ਹੈ। ਫਿਰ ਹੁਣ ਤੁਹਾਡੀ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਪਰਫੈਕਟ ਤਰੀਕੇ ਨਾਲ ਜੜੀ ਜਾਊਗੀ, ਘਾਟ ਵਾਧ ਨਹੀਂ ਹੋਊਗੀ ਤੁਹਾਡੀ ਬਾਂਹ ਦੇ ਵਿੱਚ।
ਤੇ ਹੁਣ ਆਪਾਂ ਕੀ ਕਰਨਾ, ਦੇਖੋ ਬਾਂਹ ਨੂੰ ਸਿੱਧਾ ਕਰ ਲੈਣਾ, ਠੀਕ ਹੈ। ਇਹਦੇ ਮਤਲਬ ਜਿਹੜਾ ਆਪਣਾ ਮੋਢਾ ਉਹਦੀ ਅੰਦਰ ਵਾਲੀ ਸਾਈਡ ਰੱਖ ਕੇ, ਸਿੱਧਾ ਪਾਸਾ ਬਾਂਹ ਦਾ ਰੱਖ ਕੇ ਤੇ ਔਰ ਕਮੀਜ਼ ਦਾ ਉਲਟਾ ਵਾਲਾ ਪਾਸਾ, ਠੀਕ ਹੈ ਜੀ। ਤੇ ਜਦੋਂ ਆਪਾਂ ਇੱਦਾਂ ਸਿਲਾਈਆਂ ਜੋੜ ਲੈਣੀਆਂ ਨੇ ਫਿਟਿੰਗ ਵਾਲੀ ਔਰ ਬਾਂਹ ਵਾਲੀ, ਠੀਕ ਹੈ, ਤੇ ਜੇ ਆਪਾਂ ਇਹਨੂੰ ਨਾ ਇੱਦਾਂ ਤਕੋਨਾ ਕਰਕੇ ਮਾਰਨੀ ਹੁੰਦੀ ਹੈ ਸਿਲਾਈ, ਨਹੀਂ ਤਾਂ ਫਿਰ ਇਹਦੇ ਵਿੱਚ ਖਿੱਚ ਆਉਣ ਲੱਗ ਜਾਂਦੀ ਹੈ ਆਪਣੀ ਫਿਟਿੰਗ ਦੇ ਵਿੱਚ। ਤੇ ਤੁਸੀਂ ਬਾਂਹ ਵਾਲੀ ਜਿਹੜਾ ਕੱਪੜਾ ਹੈਗਾ ਉਹਨੂੰ ਐ ਤਕੋਨਾ ਜਿਹਾ ਕਰ ਦਿਆ ਕਰੋ। ਤੇ ਆਪਾਂ ਇੱਦਾਂ ਘੁਮਾ ਕੇ ਬਾਂਹ ਨਾਪ ਲੈਣੀ ਹੈ ਇਹਦੀ, ਠੀਕ ਹੈ। ਹੁਣ ਦੇਖੋ ਆਪਣੀ ਬਾਂਹ ਜੇ ਆਪਣੀ ਅੱਧਾ ਪੌਣਾ ਇੰਚ ਵੱਧ ਗਈ, ਇਹਦਾ ਮਤਲਬ ਆਪਣੀ ਬਾਂਹ ਜਿਹੜੀ ਹੈਗੀ ਆ ਉਹ ਬਿਲਕੁਲ ਸਹੀ ਜੜੀ ਜਾਊਗੀ, ਠੀਕ ਹੈ। ਬਸ ਤੁਸੀਂ ਇਹ ਧਿਆਨ ਰੱਖਿਆ ਕਰੋ, ਤੁਹਾਡੀ ਬਾਂਹ ਜਿਹੜੀ ਹੈਗੀ ਆ ਉਹ ਪੌਣਾ ਇੰਚ ਜਾਂ ਇੱਕ ਇੰਚ ਵਧਣੀ ਚਾਹੀਦੀ ਆ, ਫਿਰ ਤੁਹਾਡੀ ਬਾਂਹ ਜਿਹੜੀ ਹੈਗੀ ਆ ਉਹ ਪਰਫੈਕਟ ਜੜੀ ਜਾਂਦੀ ਆ। ਤੇ ਹੁਣ ਆਪਾਂ ਦੇਖੋ ਇੱਦਾਂ ਬਾਂਹ ਜੜ ਲਵਾਂਗੇ ਇਹਦੀ। ਹੁਣ ਇਹ ਬਿਲਕੁਲ ਪਰਫੈਕਟ ਤਰੀਕੇ ਨਾਲ ਆਊਗੀ, ਨਾ ਘਟੂਗੀ ਨਾ ਵਧੂਗੀ, ਠੀਕ ਹੈ ਜੀ। ਬਸ ਬਾਂਹ ਜੜਨ ਵੇਲੇ ਤੁਸੀਂ ਇਹ ਵੀ ਧਿਆਨ ਰੱਖਣਾ ਗਾ ਵੀ ਤੁਹਾਡੇ ਕੱਪੜੇ ਨੇ ਜਿਹੜੇ ਉਹ ਖਿੱਚਣੇ ਨਹੀਂ ਹੈਗੇ, ਤੁਸੀਂ ਨਾ ਸ਼ਰਟ ਵਾਲਾ ਖਿੱਚਣਾ ਨਾ ਹੀ ਬਾਂਹ ਵਾਲਾ ਖਿੱਚਣਾ, ਠੀਕ ਆ। ਬਸ ਢਿੱਲ ਦੇਣੀ ਹੁੰਦੀ ਆ ਤੁਸੀਂ ਕੱਪੜੇ ਦੇ ਵਿੱਚ, ਫਿਰ ਤੁਹਾਡੀ ਬਾਂਹ ਜਿਹੜੀ ਹੈਗੀ ਆ ਉਹ ਬਹੁਤ ਹੀ ਸੋਹਣੇ ਤਰੀਕੇ ਨਾਲ ਜੜੀ ਜਾਂਦੀ ਹੁੰਦੀ ਆ, ਠੀਕ ਆ। ਤੇ ਹੁਣ ਦੇਖੋ ਮੈਂ ਇੱਦਾਂ ਕੋਈ ਖਿੱਚੂੰਗੀ ਨਹੀਂ ਕੱਪੜਾ ਕਿਸੇ ਤਰ੍ਹਾਂ ਨਾਲ, ਤੇ ਮੇਰੀ ਬਾਂਹ ਜਿਹੜੀ ਹੈਗੀ ਆ ਦੇਖੋ ਬਿਲਕੁਲ ਪਰਫੈਕਟ ਤਰੀਕੇ ਨਾਲ ਆਈ ਆ, ਤੇ ਨਾ ਹੀ ਕੋਈ ਖਿੱਚ ਪਈ ਆ ਬਾਂਹ ਦੇ ਵਿੱਚ, ਨਾ ਹੀ ਕੋਈ ਵਲ ਪਿਆ, ਠੀਕ ਹੈ, ਨਾ ਹੀ ਕੋਈ ਫਲਾਵਟ ਹੋ ਰਹੀ ਹੈ ਇਹਦੇ ਵਿੱਚ। ਤੇ ਉਹ ਦੇਖੋ ਆਪਣੀ ਜਿਹੜੀ ਲਾਈਨਿੰਗ ਹੈਗੀ ਆ ਉਹ ਜਿਹੜਾ ਆਪਾਂ ਕੱਚਾ ਕੀਤਾ ਸੀ ਉਹ ਸਾਰਾ ਉਧੇੜ ਲਓ, ਠੀਕ ਹੈ ਜੀ। ਤੇ ਆਪਣੀ ਜਿਹੜੀ ਲਾਈਨਿੰਗ ਹੈਗੀ ਉਹ ਇੱਦਾਂ ਰੈਡੀ ਹੋ ਜੂਗੀ। ਤੇ ਹੁਣ ਆਪਾਂ ਇਹਦੇ ਜਿਹੜੇ ਚਾਕ ਨੇ ਮੈਂ ਤੁਹਾਨੂੰ ਉਹ ਫੋਲਡ ਕਰਨੇ ਦੱਸਦੀ ਹਾਂ, ਜਿਨ੍ਹਾਂ ਨੂੰ ਲਾਈਨਿੰਗ ਵਾਲੀ ਕੁੜਤੀ ਦੇ ਚਾਕ ਨਹੀਂ ਫੋਲਡ ਕਰਨੇ ਆਉਂਦੇ ਤੁਸੀਂ ਧਿਆਨ ਨਾਲ ਦੇਖਿਓ। ਦੇਖੋ ਜਿਹੜਾ ਆਪਣੇ ਚਾਕਾਂ ਦਾ ਨਿਸ਼ਾਨ ਆ ਤੁਸੀਂ ਇੱਦਾਂ ਨਿਸ਼ਾਨ ਲਗਾ ਲੈਣਾ, ਤੇ ਜਿੰਨਾ ਤੁਹਾਡਾ ਘੇਰਾ ਹੈਗਾ ਤੁਸੀਂ ਉਹ 'ਤੇ ਵੀ ਨਿਸ਼ਾਨ ਲਗਾ ਲੈਣਾ ਇੱਕ, ਜਿੰਨਾ ਵੀ ਤੁਸੀਂ ਮਾਰਜਨ ਰੱਖਿਆ, ਠੀਕ ਹੈ। ਤੇ ਲਾਈਨਿੰਗ ਆਪਾਂ ਪਹਿਲਾਂ ਹੀ ਅਟੈਚ ਕਰ ਰੱਖੀ ਹੈ ਇਹਦੇ ਨਾਲ, ਦੇਖੋ ਹੈ ਨਾ ਧੁਰ ਤੱਕ ਜਦੋਂ ਸਿਲਾਈ ਲਗਾਉਂਦੇ ਆਪਾਂ। ਤੇ ਹੁਣ ਆਪਾਂ ਕੀ ਕਰਨਾ, ਜਿੱਥੇ ਤੱਕ ਆਪਣਾ ਚਾਕ ਆ ਉੱਥੋਂ ਲੈਣਾ ਆਪਾਂ ਇੱਕ ਨਿਸ਼ਾਨ, ਇੱਦਾਂ ਨੀਚੇ ਤੱਕ ਆਪਣੇ ਘੇਰੇ ਤੱਕ ਲੈ ਜਾਣਾ ਇਸ ਨਿਸ਼ਾਨ ਨੂੰ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਨਾ ਜਿੰਨਾ ਜਿੰਨਾ ਤੁਸੀਂ ਫੋਲਡ ਕਰਨਾ ਉਹ 'ਤੇ ਤੁਸੀਂ ਨਿਸ਼ਾਨ ਲਗਾ ਲਓ ਜਿੱਥੇ ਤੱਕ ਆਪਣਾ ਚਾਕ ਸ਼ੁਰੂ ਹੁੰਦਾ ਉੱਪਰੋਂ। ਤੁਸੀਂ ਇੱਦਾਂ ਨਾ ਕੱਚਾ ਕਰਨਾ, ਇਹ ਵੱਡੇ ਵਖੇ ਨਾਲ ਮਾਰਨੀ ਆ ਤੁਸੀਂ ਇਹ ਸਿਲਾਈ, ਛੋਟੇ ਵਖੇ ਨਾਲ ਨਹੀਂ ਮਾਰਨੀ। ਇਹ ਸਿਲਾਈ ਆਪਾਂ ਉਧੇੜਨੀ ਆ ਬਾਅਦ ਚੋਂ। ਇਹ ਲਾਈਨਿੰਗ ਵਾਲੀ ਕੁੜਤੀ ਦੇ ਜਿਹੜੇ ਚਾਕ ਨੇ ਬਿਲਕੁਲ ਪਰਫੈਕਟ ਆਉਂਦੇ ਨੇ, ਕੋਈ ਵੀ ਉਹ ਮੁੜਦੇ ਨਹੀਂ ਹੈਗੇ ਚਾਕ ਉਹਦੇ, ਠੀਕ ਹੈ। ਤੁਸੀਂ ਕੀ ਕਰਨਾ, ਇੱਦਾਂ ਦੋਨੇ ਸਿਲਾਈਆਂ ਨੂੰ ਖੋਲ੍ਹ ਲੈਣਾ ਜਦੋਂ ਆਪਾਂ ਸਿਲਾਈ ਲਗਾ ਲਈ। ਹੁਣ ਦੇਖੋ ਜਿਹੜਾ ਦੂਸਰੀ ਵਾਲੀ ਸਾਈਡ ਕੱਪੜਾ ਚਲਾ ਗਿਆ ਉਹਨੂੰ ਆਪਾਂ ਫੋਲਡ ਕਰ ਦੇਣਾ, ਠੀਕ ਹੈ ਉੱਧਰ। ਹੁਣ ਕਿਸੇ ਤਰ੍ਹਾਂ ਨਾਲ ਕੋਈ ਲਾਈਨਿੰਗ ਨਹੀਂ ਖਿਸਕੂਗੀ ਤੁਹਾਡੀ, ਕੁਛ ਨਹੀਂ ਹੋਊਗਾ, ਲਾਈਨਿੰਗ ਵੀ ਆਪਣੀ ਫਿਕਸ ਹੋ ਗਈ ਹੈ ਇਹਦੇ ਨਾਲ। ਇੱਦਾਂ ਤੁਸੀਂ ਲਾਈਨਿੰਗ ਵਾਲੀ ਕੁੜਤੀ ਦੇ ਜਿਹੜੇ ਚਾਕ ਨੇ ਉਹ ਬਹੁਤ ਹੀ ਆਸਾਨੀ ਤਰੀਕੇ ਨਾਲ ਇੱਦਾਂ ਫੋਲਡ ਕਰ ਸਕਦੇ ਹੋ, ਠੀਕ ਹੈ। ਹੁਣ ਜਿੱਥੇ ਤੱਕ ਆਪਣਾ ਚਾਕਾਂ ਦਾ ਨਿਸ਼ਾਨ ਆ ਤੁਸੀਂ ਉੱਥੇ ਤੱਕ ਇਹ ਕੱਪੜਾ ਫੋਲਡ ਕਰਨਾ, ਠੀਕ ਹੈ। ਤੇ ਜਿੱਥੇ ਤੱਕ ਆਪਣਾ ਚਾਕਾਂ ਦਾ ਹੈਗਾ ਸੀ ਨਿਸ਼ਾਨ ਉੱਥੇ ਤੱਕ ਤੁਸੀਂ ਇਹਨੂੰ ਫੋਲਡ ਕਰ ਦਿਓ, ਤੁਹਾਡੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਚਾਕ ਜਿਹੜੇ ਹੈਗੇ ਨੇ ਫੋਲਡ ਹੋਣਗੇ। ਹੁਣ ਆਪਾਂ ਦੂਸਰੇ ਵਾਲੇ ਪਾਸੇ ਇੱਦਾਂ ਹੀ ਕਰਨਾ, ਕੱਪੜਾ ਜਿਹੜਾ ਹੈਗਾ ਇਹ ਇੱਦਾਂ ਵੀ ਫੋਲਡ ਕਰ ਦੇਣਾ, ਠੀਕ ਹੈ।
ਇਹ ਐਦਾਂ ਦੇਖੋ ਬਿਲਕੁਲ ਆਸਾਨੀ ਨਾਲ ਫੋਲਡ ਹੋ ਜੂ, ਕੋਈ ਅਣਜਾਣ ਵੀ ਇਹਨੂੰ ਫੋਲਡ ਕਰ ਸਕਦਾ ਸਿਲਾਈ ਲਗਾ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਬਸ ਤੁਸੀਂ ਸਿਲਾਈ ਲਗਾ ਲਿਆ ਕਰੋ ਪਹਿਲਾਂ ਕੱਚਾ ਕਰਕੇ, ਫਿਰ ਇਹਨੂੰ ਇੱਦਾਂ ਚਾਕ ਫੋਲਡ ਕਰ ਦਿਆ ਕਰੋ। ਹੁਣ ਨਾ ਲਾਈਨਿੰਗ ਖਿਸਕ ਰਹੀ ਆ ਆਪਣੀ, ਬਿਲਕੁਲ ਲਾਈਨਿੰਗ ਵੀ ਅਟੈਚ ਹੋ ਗਈ ਦੇਖੋ ਪ੍ਰੋਪਰ ਤਰੀਕੇ ਨਾਲ ਆਪਣੀ। ਹੁਣ ਬਸ ਇਹਨੂੰ ਵੀ ਆਪਾਂ ਇੱਦਾਂ ਹੀ ਕਰਨਾ ਦੂਸਰੇ ਵਾਲੇ ਪਾਸੇ, ਜਿੱਥੇ ਤੱਕ ਆਪਣਾ ਚਾਕ ਆ ਜਿਹੜਾ ਆਊਗਾ ਉੱਥੇ ਤੱਕ ਆਪਾਂ ਫੋਲਡ ਕਰ ਲੈਣਾ, ਠੀਕ ਆ। ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਨਾ ਖੋਲ ਦੇਵਾਂਗੇ ਜਿਹੜੀ ਸਿਲਾਈ ਮਾਰੀ ਸੀ ਕੱਚੀ। ਹੁਣ ਦੇਖੋ ਇਹ ਆਪਣੇ ਦੋਨੇ ਚਾਕ ਨੇ ਜਿਹੜੇ ਉਹ ਅਲੱਗ-ਅਲੱਗ ਹੋ ਜਾਣਗੇ, ਠੀਕ ਹੈ। ਜਿਨ੍ਹਾਂ ਨੂੰ ਨਹੀਂ ਲਾਈਨਿੰਗ ਵਾਲੀ ਕੁੜਤੀ ਦੇ ਚਾਕ ਮੋੜਨੇ ਆਉਂਦੇ ਤਾਂ ਉਹ ਇੱਦਾਂ ਆਸਾਨੀ ਨਾਲ ਮੋੜ ਸਕਦੇ ਨੇ। ਦੇਖੋ ਆਪਣੇ ਚਾਕ ਨੇ ਜਿਹੜੇ ਕਿੰਨੀ ਫਿਨਿਸ਼ਿੰਗ ਦੇ ਨਾਲ ਆਏ ਨੇ, ਕੋਈ ਝੋਲ ਨਹੀਂ ਪਊਗਾ ਆਪਣੇ ਚਾਕਾਂ ਦੇ ਵਿੱਚ। ਜਿਵੇਂ ਕਈ ਵਾਰੀ ਲਾਈਨਿੰਗ ਵਾਲੀ ਕੁੜਤੀ ਦੇ ਚਾਕ ਮੋੜਨ ਲੱਗ ਜਾਂਦੇ ਨੇ ਨਾ, ਬਸ ਤੁਸੀਂ ਇੱਦਾਂ ਸਿਲਾਈ ਮਾਰ ਕੇ ਇੱਦਾਂ ਮੋੜ ਲਿਆ ਕਰੋ, ਠੀਕ ਹੈ, ਚਾਕ ਨੂੰ। ਤੇ ਬਹੁਤ ਹੀ ਆਸਾਨ ਤਰੀਕਾ ਇਹ। ਤੇ ਦੇਖੋ ਕੋਈ ਤੁਸੀਂ ਦੇਖ ਸਕਦੇ ਹੋ ਪੂਰੀ ਫਿਨਿਸ਼ਿੰਗ ਦੇ ਨਾਲ ਆਏ ਨੇ। ਤੇ ਤੁਸੀਂ ਇੱਦਾਂ ਹੀ ਦੂਸਰੇ ਵਾਲੇ ਪਾਸੇ ਵੀ ਆਪਣੇ ਚਾਕ ਨੇ ਜਿਹੜੇ ਉਹ ਇੱਦਾਂ ਹੀ ਮੋੜ ਸਕਦੇ ਹੋ। ਘੇਰਾ ਮੈਂ ਇਹਦਾ ਤਾਂ ਨਹੀਂ ਫੋਲਡ ਕੀਤਾ ਕਿਉਂਕਿ ਕਢਾਈ ਸੀਗੀ, ਆਪਾਂ ਨੂੰ ਫੋਲਡ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਇਹ ਸੀ ਜੀ ਆਪਣੀ ਲਾਈਨਿੰਗ ਵਾਲੀ ਕੁੜਤੀ ਦੀ ਸਟਿਚਿੰਗ ਆਪਾਂ ਕਿਵੇਂ ਕਰਨੀ ਸੌਖੇ ਤਰੀਕੇ ਨਾਲ, ਪਹਿਲਾਂ ਲਾਈਨਿੰਗ ਅਟੈਚ ਕਰਕੇ, ਠੀਕ ਹੈ। ਦੇਖੋ ਇਹ ਆਪਣੀ ਜਿਹੜੀ ਕੁੜਤੀ ਆ ਜੀ ਉਹ ਰੈਡੀ ਹੋ ਗਈ ਆ, ਕਿਸੇ ਪਾਸੇ ਕੋਈ ਫਲਾਵਟ ਨਹੀਂ ਆ ਰਹੀ, ਨਾ ਪਲੇਟਸ ਦੇ ਵਿੱਚ ਕੋਈ ਫਲਾਵਟ ਆ, ਠੀਕ ਹੈ। ਜਿਹੜੀਆਂ ਆਪਾਂ ਇਹ ਕੱਚਾ ਕੀਤਾ ਸੀਗਾ ਇਹਨੂੰ ਕੁੜਤੀ ਨੂੰ, ਉਹ ਤੁਸੀਂ ਸਾਰੀਆਂ ਸਿਲਾਈਆਂ ਨੇ ਜਿਹੜੀਆਂ ਉਹ ਉਧੇੜ ਸਕਦੇ ਹੋ ਬਾਅਦ ਚੋਂ, ਤੇ ਤੁਹਾਡੀ ਜਿਹੜੀ ਕੁੜਤੀ ਆ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਆ ਜੂਗੀ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਕਿਵੇਂ ਆਪਾਂ ਲਾਈਨਿੰਗ ਅਟੈਚ ਕਰਨੀ ਆ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।